ਤੇ ਉਸ ਤੋਂ ਬਾਅਦ ਫਿਰ ਉਹਨੇ ਗੁਰੂ ਸਾਹਿਬ ਨੂੰ ਵੀ ਬਹੁਤ ਜਿਹੜੀ ਹੈਗੀ ਭੱਦੀ ਸ਼ਬਦਾਵਲੀ ਵਰਤੀ, ਗਾਲਾਂ ਵੀ ਕੱਢੀਆਂ। ਇਹ ਸੁਣ ਕੇ ਜਿਹੜੇ ਹਰੇਕ ਸਿੱਖ ਦਾ ਖੂਨ ਖੌਲ ਜਾਂਦਾ। ਜੇ ਕਿਤੇ ਗੁਰੂ ਘਰ ਦੇ ਵਿੱਚ ਕੋਈ ਘਟਨਾ ਵਾਪਰਦੀ ਆ, ਉਹਦੀ ਜ਼ਿੰਮੇਦਾਰ ਪ੍ਰਬੰਧਕ ਕਮੇਟੀ ਹੋਊ, ਦੋਸ਼ੀ ਤਾਂ ਹੈਗਾ ਹੀ ਹੈਗਾ, ਤੇ ਉਹਦੀ ਪ੍ਰਬੰਧਕ ਕਮੇਟੀ ਹੋਊ, ਉਹਦੇ ਨਾਲ ਵੀ ਹਿਸਾਬ ਕਿਤਾਬ ਕੀਤਾ ਜਾਊਗਾ। ਹੁਣ ਇਹ ਸੁਚੇਤ ਹੋ ਜਾਣ ਸਾਰੇ। ਅੱਜ ਵਾਲੇ ਜਿਹੜੇ ਸ਼ਾਸਕ ਨੇ ਉਹ ਅਕਾਲ ਤਖਤ ਸਾਹਿਬ ਨੂੰ ਟਿੱਚ ਸਮਝਦੇ ਨੇ। ਇਸ ਕਰਕੇ ਜਿਹੜੀ ਸੰਗਤ ਆ ਸਾਰਾ ਕੁਝ ਦੇਖ ਰਹੀ ਆ, ਤੇ ਸੰਗਤ ਨੂੰ ਵੀ ਸੁਚੇਤ ਹੋਣਾ ਚਾਹੀਦਾ। ਗੁਰੂ ਘਰਾਂ ਦੇ ਵਿੱਚ ਪਹਿਰੇ ਲੱਗਣੇ ਚਾਹੀਦੇ ਨੇ, ਕਿਉਂਕਿ ਬੇਅਦਬੀ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਚੱਲ ਰਹੀਆਂ ਨੇ। ਇਹ ਲੋਕ ਨੇ ਇਹੋ ਜਿਹੀਆਂ ਘਟਨਾਵਾਂ ਕਰਦੇ ਨੇ, ਉਹ ਸੁਚੇਤ ਹੋਣ। ਜੇ ਭਾਈ ਫਿਰ ਤੁਸੀਂ ਕਹਿ ਦਿੰਦੇ ਹੋ ਇਹ ਕਮਲਾ ਸੀਗਾ ਜੀ, ਇਹਦੇ ਦਿਮਾਗ 'ਚ ਫਰਕ ਸੀਗਾ, ਇਹ ਮੈਂਟਲ ਆ, ਤੇ ਜਿਹੜਾ ਸੋਧਾ ਲਾ ਹੁਣ ਉਹ ਵੀ ਮੈਂਟਲੀ ਹੋਣਗੇ। ਘੱਟ ਤੋਂ ਘੱਟ ਸੰਪਰਕ ਟੈਲੀਫੋਨ ਤੇ ਕਰਕੇ ਕਹਿਣਾ, ਉਹ ਕਹਿੰਦਾ ਮੇਰੇ ਜਥੇਬੰਦੀਆਂ ਸਾਥ ਨੇ। ਕਿਹੜਾ ਜਥੇ? ਸਾਰੀਆਂ ਜਥੇਬੰਦੀਆਂ ਸਾਥ ਦਿੰਦੀਆਂ ਨੇ। ਬਿਲਕੁਲ ਉਹ ਝੂਠ ਬੋਲਦਾ ਇਸ ਗੱਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮਾਲੀ ਪਿੰਡ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ, ਬਹੁਤ ਹੀ ਨਿੰਦਯੋਗ ਸੀ। ਤੇ ਉੱਥੇ ਦਾ ਇੱਕ ਨੌਜਵਾਨ ਗੁਰਸਿੱਖ ਅੰਮ੍ਰਿਤਧਾਰੀ NIHANG SINGH, ਗਰੀਬ ਸਿੱਖਾ, ਗਰੀਬ ਪਰਿਵਾਰ ਦੇ ਵਿੱਚੋਂ, ਉੱਥੇ ਦਾ ਇੱਕ ਧਨਾਢ ਵਿਅਕਤੀ, ਤੇ ਉਹਨੂੰ ਰਾਹ ਦੇ ਵਿੱਚ ਮਿਲਦੇ ਜਦੋਂ ਇਕੱਠੇ ਹੁੰਦੇ ਨੇ, ਕੋਈ ਹੋ ਸਕਦਾ ਉਹਨਾਂ ਦੀ ਪੁਰਾਣੀ ਰੰਜਿਸ਼ ਹੋਵੇ ਜਾਂ ਕਿਸ ਤਰ੍ਹਾਂ, ਇਹ ਉਹ ਹੀ ਜਾਣਦੇ ਨੇ।
ਬਿਲਕੁਲ।
ਉਹਦੇ ਨਾਲ ਉਹਦੀ ਤੂੰ ਤੂੰ ਮੈਂ ਮੈਂ ਹੋ ਗਈ। ਉਹ ਸਿੰਘ ਨੇ ਬਥੇਰਾ ਟਾਲਿਆ, ਨਹੀਂ ਹਟਿਆ। ਫਿਰ ਉਹਨੇ ਉਹ ਸਿੰਘ ਦੇ ਨਾਲ ਕੁੱਟਮਾਰ ਵੀ ਕੀਤੀ, ਉਹਦਾ ਦਮਾਲਾ ਵੀ ਲਾਹਿਆ, ਉਹਦੇ ਕੇਸ ਵੀ ਪੱਟੇ
ਜੀ।
ਤੇ ਉਸ ਤੋਂ ਬਾਅਦ ਫਿਰ ਉਹਨੇ ਗੁਰੂ ਸਾਹਿਬ ਨੂੰ ਵੀ ਬਹੁਤ ਜਿਹੜੀ ਹੈਗੀ ਭੱਦੀ ਸ਼ਬਦਾਵਲੀ ਵਰਤੀ, ਗਾਲਾਂ ਵੀ ਕੱਢੀਆਂ। ਤੇ ਫਿਰ ਇਹ ਸੁਣ ਕੇ ਜਿਹੜੇ ਹਰੇਕ ਸਿੱਖ ਦਾ ਖੂਨ ਖੌਲ ਜਾਂਦਾ। ਤੇ ਉਸ ਤੋਂ ਬਾਅਦ ਫਿਰ ਜਿਹੜੀ ਉਹ ਵੀਡੀਓ ਵਾਇਰਲ ਹੁੰਦੀ ਆ, ਉਹਦੇ ਉੱਤੇ ਜਿਹੜੇ ਸਿੰਘ ਜਾਂਦੇ ਨੇ ਉਹ ਟੈਲੀਫੋਨ ਕਰਦਾ, ਉਹਦੇ FIR ਦਾ ਜਿਹੜਾ ਦਰਜਾ ਵੀ, ਪਰਚਾ ਵੀ ਦਰਜ ਕੀਤਾ ਜਾਂਦਾ ਗਾ, ਸਾਰਾ ਕੁਛ ਹੁੰਦਾ ਵਾ। ਤੇ ਫਿਰ ਉਸ ਤੋਂ ਬਾਅਦ ਸਾਡੇ ਕੋਲੇ ਖਬਰ ਆਉਂਦੀ ਆ। ਅਸੀਂ ਪਿੰਡ ਦੇ ਵਿੱਚ ਜਿਹੜਾ ਜਦੋਂ ਜਾ ਕੇ ਮੁਆਇਨਾ ਲੱਗੇ, ਬਾਬਾ ਕੁਲਵਿੰਦਰ ਸਿੰਘ ਜੀ ਨਾਲ ਸੀ, ਹੋਰ NIHANG SINGH ਫੌਜਾਂ ਆ ਗਈਆਂ, ਭਾਈ ਗੁਰਦੇਵ ਸਿੰਘ ਜੀ ਖਡਿਆਲ ਵਾਲੇ ਆ ਗਏ। ਤੇ ਉਹ ਪਿੰਡ ਦਾ ਜਿਹੜਾ ਹੈਗਾ, ਅਸੀਂ ਉਹਨਾਂ ਨੂੰ ਕਿਹਾ ਵੀ ਦੇਖੋ ਇਹਦੇ ਨਾਲ ਹੋ ਸਕਦੀ ਕੋਈ ਜਿਹੜੀ ਨਿੱਜੀ ਰੰਜਿਸ਼ ਆ ਉਹ ਹੋ ਸਕਦੀ ਆ, ਪਰ ਇਹਨੇ ਜੀ ਗੁਰੂ ਸਾਹਿਬ ਨੂੰ ਗਾਲਾਂ ਕੱਢੀਆਂ ਨੇ, ਸਿੰਘ ਦਾ ਦਮਾਲਾ ਲਾਹਿਆ, ਉਹ ਖਾਲਸਾ ਪੰਥ ਸਹਿਣ ਨਹੀਂ ਕਰੂਗਾ। ਤੁਸੀਂ ਪਿੰਡ ਵਾਲੇ ਤੁਸੀਂ ਉਹ ਉਹਦੇ ਕਿਉਂ ਨਹੀਂ ਸੋਧਾ ਲਾਇਆ ਉਹਦਾ? ਤੇ ਜਿਹੜੇ ਗੁਰੂ ਸਾਹਿਬ ਨੇ ਉਹਨੂੰ ਇੰਨਾ ਕੁਛ ਦਿੱਤਾ, ਸੁੱਖ ਸਹੂਲਤਾਂ ਦਿੱਤੀਆਂ ਨੇ, ਜ਼ਮੀਨ ਜਾਇਦਾਦ ਦਾ ਮਾਲਕ ਬਣਾਇਆ, ਉਹਨੂੰ ਹੀ ਗਾਲਾਂ ਕੱਢਦਾ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੁਹਾਡੇ ਪਿੰਡ ਦੇ ਵਿੱਚ ਅਸੀਂ ਆਏ ਹਾਂ, ਪੰਚਾਇਤ ਅਸੀਂ ਇਕੱਠੀ ਕਰੀ, ਗੁਰਦੁਆਰਾ ਸਾਹਿਬ ਦੇ ਵਿੱਚ ਸਾਰਾ ਕੁਛ ਕਰਿਆ। ਉਸ ਤੋਂ ਬਾਅਦ ਤੇ ਪਿੰਡ ਵਾਲਿਆਂ ਨੂੰ ਕਿਹਾ ਵੀ ਇਹਦਾ ਬਾਈਕਾਟ ਕਰੋ, ਨਹੀਂ ਤੁਹਾਡੇ ਪਿੰਡ ਤੇ ਕਲੰਕ ਆ।
ਜੇ ਤੁਸੀਂ ਬਾਈਕਾਟ ਨਹੀਂ ਕਰਗੇ, ਤੁਹਾਡੇ ਪਿੰਡ 'ਤੇ ਕਲੰਕ ਆ ਸਾਰੀ ਉਮਰ ਦਾ। ਅਤੇ ਫਿਰ ਉਹਨਾਂ ਸਾਰੇ ਪਿੰਡਾਂ ਨੇ ਮੈਂ ਮਤਾ ਪਾਇਆ, ਪੰਚਾਇਤ ਨੇ ਮਤਾ ਪਾਇਆ ਲਿਖਤ ਰੂਪ ਦੇ ਵਿੱਚ ਵੀ ਇਸ ਪਰਿਵਾਰ ਦਾ ਬਾਈਕਾਟ ਕੀਤਾ ਜਾਵੇ, ਅਤੇ ਸਾਰੇ ਪਿੰਡ ਵੱਲੋਂ ਮਤਾ ਪਾ ਦਿੱਤਾ ਗਿਆ ਦੇਖੋ, ਇੱਥੇ ਗੱਲ ਬਣਦੀ ਆ, ਹੁਣ ਇਹ ਤੋਂ ਪਹਿਲਾਂ ਵੀ ਕਈ ਘਟਨਾਵਾਂ ਵਾਪਰੀਆਂ ਨੇ ਗੁਰੂ ਸਾਹਿਬ ਦੀ ਬੇਅਦਬੀਆਂ ਵੇਲੇ।
ਜੀ। ਬਿਲਕੁਲ।
ਅਤੇ ਕਈ ਸਾਡੇ ਲੋਕ ਰੌਲਾ ਪਾਉਂਦੇ ਸੀ ਵੀ ਇਹ ਤਾਂ ਗਰੀਬ ਮਾਰ ਦਿੰਦੇ ਨੇ ਜੀ, ਇਹਨਾਂ ਨੇ ਗਰੀਬ ਮਾਰਤਾ, ਜੇ ਕੋਈ ਤਕੜਾ ਹੁੰਦਾ ਨਾ ਹੋ ਸਕਦਾ ਕਾਰਵਾਈ ਕਰਦੇ।
ਹੂੰ ਹੂੰ
ਪਰ ਇੱਥੇ ਤਾਂ ਹੁਣ ਸਾਡੇ ਦੇਖੋ, ਜਿਹੜਾ ਕੋਈ ਪਾਪੀ ਹੋ ਜੇ, ਦੁਸ਼ਟ ਹੋ ਜੇ, ਉਹ ਗਰੀਬ ਜਾਂ ਅਮੀਰ ਦੀ ਗੱਲ ਨਹੀਂ ਉੱਥੇ, ਤਕੜੇ ਮਾੜੇ ਦੀ ਗੱਲ ਨਹੀਂ ਉੱਥੇ, ਉਹਦੀ ਕੋਈ ਜਾਤ ਗੋਤ ਬਰਾਦਰੀ ਨਹੀਂ ਹੁੰਦੀ।
ਹੂੰ ਜੀ।
ਜਿਹੜਾ ਪਾਪੀ ਆਤਮਾ ਹੋ, ਜਿਹਦੀ ਦੁਸ਼ਟ ਆਤਮਾ ਹੋ ਜੇ, ਉਹ ਤਾਂ ਅਪਰਾਧੀ ਹੋ ਗਿਆ, ਕੋਈ ਵੀ ਹੋਵੇ ਉਹ।
ਹੂੰ ਹੂੰ ਹੂੰ
ਅਤੇ ਫਿਰ ਅਸੀਂ ਤਾਂ ਗੁਰੂ ਖਾਲਸਾ ਪੰਥ ਨੇ ਉੱਥੇ ਫੈਸਲਾ ਜਿਹੜਾ ਕੀਤਾ, ਉਹਦਾ ਬਾਈਕਾਟ ਕੀਤਾ ਅਤੇ ਉਹਦਾ ਮੌਕੇ 'ਤੇ ਸੋਧਾ ਵੀ ਲਾਇਆ ਗਿਆ,
ਹੂੰ
ਅਤੇ ਇਹ ਹੋਣਾ ਚਾਹੀਦਾ ਸੀ। ਹੁਣ ਮੈਂ ਉੱਥੇ ਸਾਰੇ ਪਿੰਡ ਨੂੰ ਇਹ ਗੱਲ ਕਹੀ ਸੀ ਵੀ ਜੇ ਕੋਈ ਹੋਰ ਗਰੀਬ ਆਦਮੀ ਹੁੰਦਾ ਉੱਥੇ ਤੁਸੀਂ ਉਹਨੂੰ ਕੁੱਟ ਕੇ ਮਾਰ ਦਿੰਦੇ, ਪਰ ਉਹ ਤਕੜਾ ਸੀ, ਉਹਦੇ ਕੋਲ ਮੂੰਹ ਨਹੀਂ ਕਰਿਆ।
ਹੂੰ
ਪਰ ਖਾਲਸਾ ਪੰਥ ਇਹੋ ਜਿਹੇ ਵਿਤਕਰਾ ਨਹੀਂ ਕਰਦਾ, ਜਿਹੜਾ ਕੋਈ ਪਾਪੀ ਆ, ਚਾਹੇ ਉਹ ਅਮੀਰ ਆ, ਚਾਹੇ ਗਰੀਬ ਆ, ਚਾਹੇ ਤਕੜਾ, ਚਾਹੇ ਮਾੜਾ, ਉਹਨੂੰ ਬਖਸ਼ਿਆ ਨਹੀਂ ਜਾਂਦਾ, ਉਹਨੂੰ ਸੋਧਾ ਲੱਗਦਾ ਹੀ ਲੱਗਦਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਵੀ ਆ ਜਿਹੜੀ ਪਾਪੀ ਰੂਹਾਂ ਨੇ, ਇਹੋ ਜਿਹੇ ਪਾਪ ਕਰਨ ਤੋਂ ਸੁਚੇਤ ਹੋਵੋ।
ਹੂੰ
ਜਦੋਂ ਕੋਈ ਕਰਦਾ ਫਿਰ ਕਹਿੰਦੇ ਨੇ ਉਹ ਪਾਗਲ ਆ। ਇੱਥੇ ਵੀ ਕਿਸੇ ਪਾਗਲ ਨਹੀਂ, ਬਿਲਕੁਲ ਕੋਈ ਪਾਗਲ ਨਹੀਂ ਹੈਗਾ, ਕੁਛ ਨਹੀਂ ਹੈ।
ਹਾਂ, ਉਹੀ। ਹੂੰ
ਜਾਣ ਬੁੱਝ ਕੇ ਜਦੋਂ ਇਹ ਘਟਨਾ ਹੋ ਜਾਂਦੀ ਹੈ, ਫਿਰ ਉਹ ਪਾਪੀ ਉਹਨੂੰ ਜਾਂ ਪਾਗਲ ਕਿਹਾ ਜਾਂਦਾ, ਕੁਛ ਇਹੋ ਜਿਹੇ ਸ਼ਬਦ ਵਰਤ ਜਾਂਦੇ ਹਨ।
ਜੀ
ਪਰ ਇਹ ਨਹੀਂ, ਅਸੀਂ ਤਾੜਨਾ ਕਰਦੇ ਹਾਂ ਸਾਰਿਆਂ ਨੂੰ, ਅਤੇ ਤੁਸੀਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ ਉਹ ਉਹਨਾਂ ਤੋਂ ਸੰਕੋਚ ਕਰੋ। ਜਿਹੜੇ ਨਹੀਂ ਖਾਲਸਾ ਪੰਥ ਬਖਸ਼ੂ ਨਾ ਕੋਈ ਹੋਵੇ, ਅਸੀਂ ਸਾਰਿਆਂ ਨੂੰ ਇਸੇ ਤਰ੍ਹਾਂ ਸੋਧੇ ਲੱਗਣਗੇ। ਜਿਹੜਾ ਕੋਈ ਖਾਲਸੇ ਨਾਲ ਅੜੂਗਾ, ਪੰਥ ਨਾਲ ਅੜੂਗਾ, ਗੁਰੂ ਸਾਹਿਬ ਨੂੰ ਮਾੜਾ ਸ਼ਬਦ ਬੋਲੂਗਾ ਜਾਂ ਗੁਰੂ ਸਾਹਿਬ ਦੀ ਬੇਅਦਬੀ ਕਰੂਗਾ, ਅਸੀਂ ਬਖਸ਼ਾਂਗੇ ਨਹੀਂ।
ਜੀ, ਬਿਲਕੁਲ।
ਅਤੇ ਸੰਗਤ ਨੂੰ ਵੀ ਸੁਚੇਤ ਹੋਣਾ ਚਾਹੀਦਾ, ਗੁਰੂ ਘਰਾਂ ਦੇ ਵਿੱਚ ਪਹਿਰੇ ਲੱਗਣੇ ਚਾਹੀਦੇ ਨੇ, ਕਿਉਂਕਿ ਬੇਅਦਬੀ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਚੱਲ ਰਹੀਆਂ ਨੇ।
ਬੱਬੀ, ਜੇ ਮੈਂ ਗੱਲ ਕਰਾਂ, ਤੁਸੀਂ ਜਿਵੇਂ ਕਿਹਾ ਨਾ, ਪ੍ਰਸ਼ਾਸਨ ਵੀ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਇੱਥੇ, ਪ੍ਰਸ਼ਾਸਨ ਫਿਰ ਨਾਲ ਸੀ ਤੁਹਾਡੇ ਉਸ ਸਮੇਂ?
ਦੇਖੋ, ਪ੍ਰਸ਼ਾਸਨ ਨੇ ਆਪਣੀ ਡਿਊਟੀ ਨਿਭਾਤੀ ਆ,
ਹੂੰ
ਉਹਨਾਂ ਨੇ ਜਿਹੜਾ ਹੈਗਾ ਪਰਚੇ ਦਰਜ ਕਰੇ ਨੇ, ਪ੍ਰਸ਼ਾਸਨ ਨੇ ਆਪਣੀ ਫਰਜ਼ ਨਿਭਾਇਆ
ਹੂੰ ਹੂੰ
ਅਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਦੇਖੋ, ਉਹਨਾਂ ਨੇ ਤੁਰੰਤ ਕਾਰਵਾਈ ਕੀਤੀ।
ਹੂੰ
ਅਤੇ ਦੇਖੋ, ਇਹ ਗੱਲ ਇਹ ਆ ਵੀ ਹੁਣ ਇਸ ਗੱਲਾਂ ਦੇ ਜਿਹੜੇ ਇਹ ਲੋਕ ਹੁੰਦੇ ਨੇ, ਜਿਹੜੇ ਤਕੜੇ ਨੇ, ਉਹਨਾਂ ਦੇ ਤਕੜੇ ਹੱਥ ਨਾਲ ਹੀ ਹੱਥ ਜੁੜਦੇ ਨੇ, ਅਤੇ ਫਿਰ ਉਹ ਗਾਹਾਂ ਤੋਂ ਟੈਲੀਫੋਨ ਵੀ ਯਾਰ ਰਫਾ ਦਫਾ ਕਰ ਦਿਓ, ਵਿਚਾਰੇ ਕਰਨਗੇ ਕੀ?
ਹੂੰ ਹੂੰ
ਇਸ ਕਰਕੇ ਖਾਲਸਾ ਪੰਥ ਕਦੇ ਵੀ ਕਿਸੇ ਤੋਂ ਡਰਦਾ ਨਹੀਂ, ਨਾ ਕਿਸੇ ਅੱਗੇ ਝੁਕਦਾ।
ਹੂੰ
ਅਸੀਂ ਤਾਂ ਗੁਰੂ ਸਾਹਿਬ ਦੀ ਜਿਹੜੀ ਮਰਜ਼ਾਦਾ, ਜਿਹੜਾ ਗੁਰੂ ਸਾਹਿਬ ਦਾ ਸਾਨੂੰ ਸਿਧਾਂਤ ਦਿੱਤਾ, ਅਸੀਂ ਤਾਂ ਉਹਦੇ ਪਹਿਰਾ ਦੇਣਾ।
ਹੂੰ
ਕੋਈ ਆ ਚਾਹੇ ਮਾੜਾ ਤਕੜਾ, ਜਿਹੜਾ ਕੋਈ ਗੁਰੂ ਦੀ ਬੇਅਦਬੀ ਕਰੂਗਾ, ਗੁਰੂ ਨੂੰ ਮਾੜਾ ਬੋਲੂਗਾ, ਉਹਨੂੰ ਅਸੀਂ ਬਖਸ਼ਾਂਗੇ ਕੋਈ ਨਹੀਂ। ਸੁਣ ਲੈਣ ਸਾਰੇ।
ਹੂੰ
ਅਤੇ ਜਿਹੜੇ ਕਮੈਂਟ ਕਰ ਕਰ ਕਹਿੰਦੇ ਨੇ ਤੁਸੀਂ ਕੀ ਕਰਤਾ, ਉੱਥੇ ਐਂ ਕਰਤਾ, ਤੁਸੀਂ ਫਲਾਨਾ ਕਰਤਾ, ਢਿਮਕਾ ਕਰੇ ਜਾਂਦੇ ਹੋ, ਉਹ ਇੱਕ ਕਰਾਂਗੇ ਇਸ ਗੁਰੂ ਦੇ। ਜਦੋਂ ਅਸੀਂ ਗੁਰੂ ਦਾ ਬਾਣਾ ਪਹਿਨਿਆ ਹੋਇਆ ਅਤੇ ਅਸੀਂ ਤਾਂ ਇਹ ਕਰਨਾ ਹੀ ਕਰਨਾ ਜਿਹੜਾ ਸਾਡੇ ਪੰਥ ਦੇ ਸਿਧਾਂਤ ਨੇ, ਗੁਰੂ ਦੀ ਮਰਜ਼ਾਦਾ।
ਹੂੰ
ਨਾ ਤਾਂ ਸਾਨੂੰ ਤਕੜੇ ਦਾ ਲਿਹਾਜ਼ ਆ, ਨਾ ਸਾਨੂੰ ਮਾੜੇ ਦਾ ਲਿਹਾਜ਼ ਆ।
ਹੂੰ
ਜਿਹੜਾ ਕੋਈ ਪਾਪੀ ਆ, ਜਿਹੜਾ ਕੋਈ ਦੁਸ਼ਟ ਆ, ਕੋਈ ਹੋਵੇ ਉਹ, ਅਤੇ ਆਪਦਿਆਂ ਨੂੰ ਤੁਸੀਂ ਰੋਕ ਲਓ।
ਹੂੰ
ਜਿਹੜੇ ਤੁਹਾਡੇ ਪਾਗਲ ਨੇ, ਫਿਰ ਮੁੜ ਕੇ ਕਹਿੰਦੇ ਨੇ ਤੁਸੀਂ ਪਾਗਲ ਆ, ਤੁਸੀਂ ਆਪਦੇ ਨੂੰ ਕਿਉਂ ਰੋਕਦੇ ਕਿਉਂ ਨਹੀਂ, ਸੰਗਲ ਕਿਉਂ ਨਹੀਂ ਪਾਉਂਦੇ?
ਹੂੰ
ਅਤੇ ਉਹਨੇ ਉਹ ਸਿੰਘ ਦਾ ਦਮਾਲਾ ਲਾਹਿਆ, ਕੁੱਟਮਾਰ ਕਰਿਆ, ਉਹਨੇ ਆਪਦੇ ਘਰ ਵਾਲੀ ਦੇ ਕੱਪੜੇ ਕਿਉਂ ਨਹੀਂ ਪਾੜੇ?
ਬਿਲਕੁਲ।
ਆਪਦੇ ਪਿਓ ਦੇ ਸਿਰ 'ਤੇ ਕੁਛ ਕਿਉਂ ਨਹੀਂ ਮਾਰਿਆ ਹੈਗਾ?
ਹੂੰ
ਅਤੇ ਆਪਦੀ ਮਾਂ ਨੂੰ ਕਿਉਂ ਨਹੀਂ ਗਾਲਾਂ ਕੱਢੀਆਂ ਉਹਨੇ?
ਹੂੰ
ਆਪਦੇ ਪਿਓ ਨੂੰ ਗਾਲਾਂ ਕਿਉਂ ਨਹੀਂ ਕੱਢੀਆਂ ਉਹਨੇ? ਗੁਰੂ ਸਾਹਿਬ ਨੂੰ ਹੀ ਕਿਉਂ ਗਾਲਾਂ ਕੱਢੀਆਂ?
ਬਿਲਕੁਲ।
ਇਸ ਕਰਕੇ ਜਿਹੜੇ ਇਹੋ ਜਿਹੇ ਲੋਕ ਨੇ, ਕਿਸੇ ਦੇ ਇਹ ਮਿੱਤ ਨਹੀਂ ਹੁੰਦੇ, ਇਹ ਜਾਣਬੁੱਝ ਕੇ ਕਰਦੇ ਨੇ, ਫਿਰ ਮੁੜ ਕੇ ਪਾਗਲ ਬਣਾਉਂਦੇ ਨੇ ਲੋਕ। ਸੁਚੇਤ ਹੋ ਜਾਣਾ ਬਸ, ਸਾਡੀ ਸਖਤ ਤਾੜਨਾ ਕੋਈ ਵੀ ਹੋਵੇ, ਬਖਸ਼ਿਆ ਕੋਈ ਨਹੀਂ ਜਾਊਗਾ।
ਹੂੰ ਹੂੰ ਬਿਲਕੁਲ ਬਾਬਾ ਜੀ, ਬੇਅਦਬੀ ਪਹਿਲਾਂ ਵੀ ਹੋਈਆਂ ਨੇ। ਜੇਕਰ ਮੈਂ ਪਹਿਲਾਂ ਸਮੇਂ ਦੀ ਗੱਲ ਕਰਾਂ, ਸ਼੍ਰੀ ਦਰਬਾਰ ਸਾਹਿਬ ਦੀ ਗੱਲ ਕਰਾਂ, ਉੱਥੇ ਵੀ ਬੇਅਦਬੀ ਹੋਈ ਸੀਗੀ। ਇਨਸਾਫ ਦੀ ਗੱਲ ਕਹੀ ਜਾਂਦੀ ਆ, ਐਂਡ ਦੇ ਵਿੱਚ ਵੀ ਸੌਦਾ ਲਾਣਾ ਸਹੀ ਨਹੀਂ ਹੈ, ਇਹ ਚੀਜ਼ਾਂ ਕਹੀਆਂ ਜਾਂਦੀ ਬਾਅਦ ਦੇ ਵਿੱਚ। ਪਰ ਸਿੱਖ ਜਥੇਬੰਦੀਆਂ ਵੱਲੋਂ ਮੈਂ ਇਹ ਪੁੱਛੂੰਗਾ ਕਿ ਸੌਦਾ ਲਾਣਾ ਕਿੰਨਾ ਕੁ ਸਹੀ ਹੈ?
ਦੇਖੋ, ਜਿਹੜਾ ਕੋਈ ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਆ, ਉਹਨੂੰ ਉਹਦਾ ਪਾਪ ਹੀ ਮਾਰ ਜਾਂਦਾ।
ਹੂੰ ਹੂੰ
ਕੋਈ ਪਹਿਲਾਂ ਮੈਨੂੰ ਦੱਸੋ ਵੀ ਉਹਨਾਂ ਨਾਲ ਇੰਨਾ ਚਿਰ ਦਾ ਵੱਸਦਾ ਉਹ ਤੁਰਿਆ ਫਿਰਦਾ ਸੀ ਪਿੰਡ ਦੇ, ਸਾਨੂੰ ਨਾ ਪਿੰਡ ਦਾ ਅਸੀਂ ਜਾਣੀ ਨਾ ਕਰੀਏ, ਕਦੇ ਗਏ ਨਾ, ਲੈਣਾ ਨਾ ਦੇਣਾ।
ਬਿਲਕੁਲ। ਹੂੰ ਹੂੰ
ਅਤੇ ਜਦੋਂ ਕੋਈ ਉਹੋ ਜਿਹੇ ਪਾਪ ਕਰਨਗੇ, ਉਹ ਫਿਰ ਸਾਹਮਣੇ ਆ ਜਾਣ ਦੁਨੀਆ ਦੇ।
ਹੂੰ
ਪਾਪੀ ਨੂੰ ਕੋਈ ਨਹੀਂ ਬਖਸ਼ਦਾ, ਉਹਨੂੰ ਸਾਰੀ ਉਮਰ ਦੀਆਂ ਲਾਹਨਤਾਂ ਪੈਣਗੀਆਂ। ਅਤੇ ਜਿਹੜਾ ਪਾਪ ਕਰੂਗਾ ਉਹਨੂੰ ਦੇਖੋ, ਗੁਰ ਕੀ ਨਿੰਦਾ ਸੁਣੇ ਨਾ ਕੰਨ।
ਜੀ।
ਜਿਹੜਾ ਗੁਰੂ ਦੀ ਨਿੰਦਾ ਸੁਣਦਾ ਉਹ ਸਿੱਖ ਨਹੀਂ ਹੈਗਾ।
ਹੂੰ
ਫਿਰ ਤਾਂ ਮਹਾਰਾਜ ਕਹਿੰਦੇ ਉਹਦੇ ਸੋਧਾ ਲਾ ਦਿਓ, ਉਹ ਸੋਧੇ ਦਾ ਹੱਕਦਾਰ ਬਣਦਾ।
ਹੂੰ
ਸਰਕਾਰਾਂ ਨੇ ਅੱਜ ਤੱਕ ਸਾਨੂੰ ਕੀ ਇਨਸਾਫ ਦਿੱਤਾ?
ਬਿਲਕੁਲ।
ਬਾਈਬਲ ਗੋਲੀकांਡ ਉੱਥੇ ਬੈਠੇ ਸੀ ਇਨਸਾਫ ਮੰਗਦੇ, ਸਰਕਾਰ ਨੇ ਗੋਲੀ ਚਲਾ ਕੇ 2 ਸਿੰਘ ਸ਼ਹੀਦ ਕਰਤੇ, ਉਹਨਾਂ ਦਾ ਇਨਸਾਫ ਨਹੀਂ ਮਿਲਿਆ।
ਹੂੰ ਜੀ।
ਇੱਥੇ ਅਸੀਂ 1.75 ਸਾਲਾਂ ਤੋਂ ਬੈਠੇ ਹਾਂ ਬੰਦੀ ਸਿੰਘਾਂ ਦਾ, ਸਾਨੂੰ ਇਹਦਾ ਇਨਸਾਫ ਨਹੀਂ ਮਿਲਿਆ।
ਹੂੰ
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਇੰਨੀਆਂ ਬੇਅਦਬੀਆਂ ਹੋਈਆਂ, ਮੈਨੂੰ ਐਂ ਦੱਸੋ ਵੀ ਕਿਸੇ ਇੱਕ ਪਾਪੀ ਨੂੰ ਵੀ ਕੋਈ ਸਜ਼ਾ ਹੋਈ ਹੋਵੇ ਕਿਤੇ, ਦੱਸੋ ਦਿਖਾਓ, ਕਿਤੇ ਨਹੀਂ ਹੋਈ ਸਜ਼ਾ।
ਹੂੰ
ਛੱਡਦੇ ਨੇ, ਮੈਟਲ ਕਹਿ ਕੇ ਛੱਡ ਦਿੰਦੇ ਨੇ, ਜ਼ਮਾਨਤਾਂ ਹੋ ਜਾਂਦੇ ਨੇ।
ਹੂੰ
295 ਇਹ ਧਾਰਾ ਲੱਗਦੀ ਹੈ, 2-4 ਮਹੀਨਿਆਂ ਬਾਅਦ ਜ਼ਮਾਨਤ ਹੋ ਜਾਂਦੀ ਆ।
ਹੂੰ
ਜਿਹੜੇ ਦੋਸ਼ੀ ਨੇ ਫਿਰ ਉਹ ਇੱਥੇ ਤੁਰੇ ਫਿਰਦੇ ਨੇ, ਉਹ ਸਾਨੂੰ ਚਿੜਾਉਂਦੇ ਨੇ।
ਜੀ। ਹੂੰ
ਜਿਹੜਾ ਅਣਖ ਵਾਲੇ ਹੁੰਦੇ ਨੇ ਉਹ ਫਿਰ ਇਹ ਗੱਲਾਂ ਬਰਦਾਸ਼ਤ ਨਹੀਂ ਕਰਦਾ, ਖਾਲਸਾ ਪੰਥ ਕਦੇ ਵੀ ਬਰਦਾਸ਼ਤ ਨਹੀਂ ਕਰਦਾ। ਇਸ ਕਰਕੇ ਸਾਰਿਆਂ ਨੂੰ ਹੰਭਲਾ ਮਾਰਨਾ ਚਾਹੀਦਾ ਇਕਜੁੱਟ ਹੋ ਕੇ। ਜਿਹੜਾ ਕੋਈ ਚੰਗੇ ਕੰਮ ਕਰਦਾ ਕੋਈ ਵੀ ਆ, ਉਹਦਾ ਸਾਨੂੰ ਸਾਥ ਦੇਣਾ ਚਾਹੀਦਾ। ਉਹਨਾਂ ਦੇ ਮੁੜ ਕੇ ਸਿੰਘ ਸੋਧਾ ਲਾ ਦਿੰਦੇ ਨੇ, ਫਿਰ ਉਹਨਾਂ ਦੇ ਪਰਿਵਾਰਾਂ ਨੂੰ ਵੀ ਸੰਭਾਲਣਾ ਚਾਹੀਦਾ, ਉਹਨਾਂ ਦਾ ਵੀ ਮਗਰਾ ਕਰਨਾ ਚਾਹੀਦਾ ਸਾਰਿਆਂ ਦਾ। ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਆ ਗੁਰੂ ਘਰਾਂ ਦੀ ਪ੍ਰਬੰਧਕ ਕਮੇਟੀਆਂ ਨੂੰ ਵੀ ਕਿ ਬਹੁਤ ਦੌਰ ਇਹੋ ਚੱਲ ਰਹੇ ਨੇ, ਜਿਹੜੀਆਂ ਸਰਕਾਰਾਂ ਇਹਨੂੰ ਮੁੱਖ ਮੁੱਦਿਆਂ ਤੋਂ ਧਿਆਨ ਭਟਕਾਉਣ ਵਾਸਤੇ ਇਹੋ ਜਿਹੀਆਂ ਚਾਲਾਂ ਚੱਲ ਦਿੰਦੀਆਂ ਨੇ ਅਤੇ ਵੀ ਜਿਹੜੇ ਇੱਧਰ ਹੀ ਉਲਝੇ ਰਹਿਣ।
ਬਿਲਕੁਲ।
ਗੁਰੂ ਘਰਾਂ ਦੇ ਵਿੱਚ ਜਿਹੜੇ ਪ੍ਰਬੰਧਕ ਨੇ ਉਹ ਸਹੀ ਕੀਤੇ ਜਾਣ, ਉਹਨਾਂ ਉੱਤੇ ਪਹਿਰੇਦਾਰੀ ਹੋਵੇ।
ਮੈਂ ਇਸ ਤੇ ਹੀ ਮੈਂ ਆਉਂਦਾ, ਤੁਸੀਂ ਇਕਜੁੱਟ ਦੀ ਗੱਲ ਕਹੀ ਆ, ਕਿਤੇ ਨਾ ਕਿਤੇ ਸਿੱਖਾਂ ਦੇ ਵਿੱਚ ਵਿਤਕਰਾ ਆਇਆ, ਕਿਉਂਕਿ ਹਰੇਕ ਕੋਈ ਚਾਹੁੰਦਾ ਪ੍ਰਧਾਨਗਿਰੀ ਮੈਨੂੰ ਮਿਲੇ। ਕਿਵੇਂ ਦੇਖਦੇ ਹੋ ਚੀਜ਼ਾਂ ਨੂੰ? ਕਿਉਂਕਿ ਜੇ ਕੋਈ ਮਸਲਾ ਹੁੰਦਾ ਆ ਉਸ ਤੇ ਕੋਈ ਆਵਾਜ਼ ਨਹੀਂ ਚੁੱਕਦਾ। ਅਜਿਹੀਆਂ ਘਟਨਾਵਾਂ ਬਹੁਤ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ ਸਿੱਧੇ ਤੌਰ ਤੇ।
ਦੇਖੋ, ਜਿਹੜੇ ਹੁਣ ਪ੍ਰਧਾਨ ਨੇ ਜਿਹੜੇ ਅਸਲ ਸ਼੍ਰੋਮਣੀ ਕਮੇਟੀ ਹੈ ਇਸ ਦੀ,
ਹੂੰ ਹੂੰ
ਉਹ ਕੋਈ ਜਿਹੜਾ ਅਕਾਲ ਤਖਤ ਸਾਹਿਬ ਆ, ਸ਼੍ਰੋਮਣੀ ਕਮੇਟੀ ਆ, ਉਹਨਾਂ ਨੂੰ ਠੋਸ ਕਦਮ ਚੁੱਕਣੇ ਚਾਹੀਦੇ ਨੇ, ਸਖਤ ਕਾਰਵਾਈ ਕਰਨੀ ਚਾਹੀਦੀ ਆ।
ਬਿਲਕੁਲ।
ਅਤੇ ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਇੱਕਾ ਦੁੱਕਾ ਨੂੰ ਛੱਡ ਕੇ ਜਿਹੜੇ ਉਹ ਉੱਥੇ ਪਹੁੰਚਦੇ ਨੇ, ਆਉਂਦੇ ਹੀ ਕੋਈ ਨਹੀਂ।
ਹੂੰ ਹੂੰ
ਸਗਾਂ 'ਤੇ ਜਿਹੜੇ ਕੋਈ ਗਲਤ ਕੰਮ ਕਰਦਾ ਜਿਹੜਾ ਗੁਰੂ ਘਰ ਦੇ ਵਿੱਚ ਆ ਕੇ, ਉਹਨਾਂ ਦਾ ਸਾਫ ਪੱਖ ਪੂਰਦੇ ਨੇ ਲੋਕ।
ਹੂੰ
ਆ ਮੈਨੂੰ ਹੁਣ ਇੱਕ ਸੋਹਾਣੇ ਤੋਂ ਫੋਨ ਆਇਆ ਸੀਗਾ ਆਪਣੇ ਇੱਧਰੋਂ ਜੀਰਕਪੁਰ ਤੋਂ।
ਜੀ ਜੀ।
ਉਹ ਕਹਿੰਦੇ ਵੀ ਅਸੀਂ ਉੱਥੇ ਗੁਰਦੁਆਰਾ ਨਾਢਾ ਸਾਹਿਬ ਆ, ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਆ, ਉੱਥੇ ਜਿਹੜੇ ਦੂਜੇ ਨੇ ਭਈਏ, ਉਹ ਅੰਦਰ ਜਿਹੜੇ ਲੰਗਰ 'ਚ ਤੁਰੇ ਫਿਰਦੇ ਨੇ, ਤੰਬਾਕੂ ਵੀ ਚੱਕੀ ਫਿਰਦੇ ਨੇ, ਉੱਥੇ ਸ਼ਰਾਬ ਪੀ ਕੇ ਵੜ ਜਾਂਦੇ ਨੇ।
ਹੂੰ ਹੂੰ
ਰਾਤ ਦੀ ਘਟਨਾ ਇੱਕ।
ਅੱਛਾ।
ਉਹ ਕਹਿੰਦੇ ਜੇ ਅਸੀਂ ਉਹਨੂੰ ਸੋਧਾ ਲਾਤਾ ਅਤੇ ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਆ, ਇਹਨਾਂ ਦੇ ਦੇਖੋ ਗਿਰੇ ਹੋਏ ਬੰਦੇ, ਕਹਿੰਦੇ ਤਾਂ ਇੱਥੇ ਆਈਂ ਬਹਿ ਕੇ, ਇਹ ਤਾਂ ਅੰਦਰ ਬਹਿ ਕੇ ਪੀਣਗੇ।
ਹੂੰ ਹੂੰ
ਆਹ ਬੋਲ ਬੋਲਦੇ ਨੇ ਉਹ ਲੋਕ ਜਿਹੜੇ ਪ੍ਰਬੰਧਕ ਨੇ, ਇਹ ਮਾੜੇ ਵੀ, ਇਹ ਤਾਂ ਇੱਥੇ ਆਈਂ ਕਰਨਗੇ।
ਹੂੰ
ਕਿਉਂ ਕਰਨਗੇ ਇਹ?
ਹੂੰ
ਤੇ ਸਿੱਖ ਮਰੇ ਹੋਏ ਨੇ। ਫਿਰ ਕਿਸੇ ਦਾ ਸਿੱਖ ਦਾ ਖੂਨ ਖੌਲ ਜਾਂਦਾ, ਫਿਰ ਉਹ ਸੋਧਾ ਲਾਉਂਦਾ।
ਬਿਲਕੁਲ।
ਪਹਿਲਾਂ ਤਾਂ ਇਹਨਾਂ ਨੂੰ ਜਿਹੜੇ ਗੁਰਦੁਆਰਿਆਂ ਦੇ ਕਾਬਜ ਨੇ ਮਸੰਦ, ਪਹਿਲਾਂ ਤਾਂ ਇਹਨਾਂ ਨੂੰ ਸੋਧੇ ਲੱਗਣਗੇ।
ਹੂੰ ਹੂੰ
ਕੋਈ ਨਹੀਂ, ਟਿਕੋ, ਸ਼੍ਰੋਮਣੀ ਕਮੇਟੀ ਬਦਲਣ ਦਿਓ, ਫਿਰ ਸਾਰੇ ਮਸਲੇ ਹੱਲ ਹੋ ਜਾਣਗੇ। ਹੁਣ ਤਾਂ ਦੁਸ਼ਟਾਂ ਦਾ ਉੱਥੇ ਜਿਹੜਾ ਹੈਗਾ RSS ਨਾਲ ਸਾਰੇ ਰਲੇ ਪਏ ਨੇ, ਕੋਈ ਉੱਥੋਂ ਹੁਕਮ ਨੇ।
ਹੂੰ
ਰੋਜ਼ ਸਾਡੇ ਕੋਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਉਂਦੇ ਨੇ, ਇਹਨਾਂ ਕੋਲ ਬਥੇਰੀਆਂ ਅਰਜ਼ੀਆਂ ਪਈਆਂ ਨੇ ਵੀ ਫਲਾਣੇ ਥਾਂ ਆਹ ਹੋ ਗਿਆ, ਉੱਥੇ ਗ੍ਰੰਥੀ ਸਿੰਘ ਨੂੰ ਤੰਗ ਕੀਤਾ ਜਾਂਦਾ, ਉੱਥੇ ਆਹ ਕੁਛ ਹੋ ਰਿਹਾ, ਕਈ ਥਾਵੇਂ ਅਖੰਡ ਪਾਠ ਹੈ, ਉੱਥੇ ਮੂਰਤਾਂ ਲੱਗੀਆਂ ਹੋਈਆਂ ਨੇ।
ਹੂੰ ਹੂੰ
ਕਿੱਥੇ ਕਾਰਵਾਈ ਕਿੱਥੇ ਕਰਦੇ ਨੇ, ਕੀ ਕਰਦੇ ਨੇ? ਪੱਲਾ ਚੜ੍ਹਾ ਲੈਂਦੇ ਨੇ ਉੱਥੇ, ਸਾਰੇ ਟੈਲੀਫੋਨ ਕਰ ਦਿੰਦੇ ਨੇ।
ਹੂੰ
ਜੇ ਕੋਈ ਸਿੰਘ ਕਾਰਵਾਈ ਕਰਦੇ ਨੇ, ਫਿਰ ਮੁੜ ਕੇ ਕਹਿੰਦੇ ਨੇ ਉਹ ਐਂ ਕਿਉਂ ਕਰਤਾ।
ਬਿਲਕੁਲ।
ਇਸ ਕਰਕੇ ਜਿਹੜਾ ਸਿੱਖ ਪੰਥ ਆ ਉਹ ਸਭ ਕੁਝ ਦੇਖ ਰਿਹਾ ਇੱਥੋਂ। ਇਹ ਪਹਿਲਾਂ ਸਾਰੇ ਸ਼੍ਰੋਮਣੀ ਕਮੇਟੀ ਵਾਲੇ ਸਭ ਇਹ ਭਜਾਉਣੇ ਨੇ। ਗੁਰੂ ਘਰਾਂ ਦੇ ਮਸੰਦਾਂ ਦਾ ਕਬਜ਼ਾ ਹੋ ਰਿਹਾ। ਜਦੋਂ ਮਸੰਦਾਂ ਦਾ ਕਬਜ਼ਾ ਹੋ ਗਿਆ, ਫਿਰ ਸਾਰਾ ਗੱਲ ਹਟ ਗਿਆ ਨਾ, ਫਿਰ ਸਾਰੇ ਪੰਥ 'ਚ ਅਸਲ ਪੰਥ ਆ ਗਿਆ। ਚੰਗਾ ਜਥੇਦਾਰ ਜਗਤਾਰ ਸਿੰਘ ਹਵਾਰਾ ਜਦੋਂ ਬਾਹਰ ਆ ਕੇ ਉੱਥੇ ਬੈਠਾ ਤਖਤ 'ਤੇ, ਫਿਰ ਸਾਰੇ ਮਸਲੇ ਹੱਲ ਹੋਣਗੇ।
ਹੂੰ
ਓਨਾ ਚਿਰ ਮਸਲੇ ਹੱਲ ਨਹੀਂ ਹੋਣੇ। ਚੰਗੀ ਜੁਰਤ ਵਾਲੇ ਸਿੰਘ ਬੈਠਣ, ਚੰਗੇ ਇਨਸਾਫ ਜਿਹੜੇ ਕਰਨ।
ਜੋ ਗੁਰੂ ਦਾ ਸਿਧਾਂਤ ਦਿੱਤਾ, ਜੋ ਗੁਰੂ ਨੇ ਸਾਨੂੰ ਮਰਜ਼ਾਦਾ ਦਿੱਤੀ ਆ, ਉਹ ਉਸ ਨੂੰ ਜਿਹੜਾ ਹੈਗਾ ਲੈ ਕੇ ਆਉਣਾ। ਜਿਸ ਤਰ੍ਹਾਂ ਅਕਾਲੀ ਫੂਲਾ ਸਿੰਘ ਜਥੇਦਾਰ ਹੋਇਆ, ਉਹ ਚਾਹੇ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਨਾਰੇ ਜਿਹੜੀ ਨਾਚੀ ਸੀ ਮੋਰਾਂ, ਉਹਦਾ ਜਿਹੜਾ ਹੈਗਾ ਨਾਚ ਦੇਖਿਆ ਮਹਾਰਾਜ ਨੂੰ ਪਤਾ ਜਦੋਂ ਲੱਗਿਆ ਅਕਾਲੀ ਫੂਲਾ ਸਿੰਘ ਨੂੰ, ਫਿਰ ਉਹਨਾਂ ਫਤਿਹ ਵੀ ਬਣਾਉਣੀ ਬੰਦ ਕਰਤਾ ਸਿੰਘਾਂ, ਉਹਦਾ ਬਾਈਕਾਟ ਕਰਤਾ।
ਹੂੰ
ਫਿਰ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਚੱਲਿਆ ਵੀ ਆਹ ਮੇਰੀ ਗਲਤੀ ਆ, ਫਿਰ ਉਹ ਜਾ ਕੇ ਉੱਥੇ ਮਾਫੀ ਮੰਗੀ, ਪੈਰੀ ਟਿਕਿਆ, ਫਿਰ ਉਹਦੇ ਕਾਣਿਆਂ ਤੋਂ ਕਾਣੇ ਸਾਹਿਬ ਸ਼ਬਦ ਨਾਲ ਸੰਬੋਧਨ ਕੀਤਾ। ਇਹੋ ਜਿਹੇ ਜਿਹੜੇ ਜਥੇਦਾਰ ਆ ਜੁਰਤ ਵਾਲੇ, ਉਹ ਚਾਹੀਦੇ ਨੇ।
ਜੀ
ਇਹ ਥੋੜ੍ਹਾ ਵੀ ਅਕਾਲ ਤਖਤ ਦਾ ਜਥੇਦਾਰ ਅਤੇ ਇੱਥੇ ਮੁੱਖ ਮੰਤਰੀ ਬਾਦਲ ਵਰਗਾ ਹੋਵੇ, ਉਹਦੇ ਚਪਲੀਆਂ ਚੱਟੀ ਜਾਵੇ, ਉਹਦੇ ਮੂਹਰੇ ਹੱਥ ਬੰਨੇ, ਜੋ ਕਹੇ ਉਹ ਕਰੇ।
ਜੀ ਹੂੰ
ਹੁਣ ਵੀ ਆਹੀ ਹਾਲ ਹੋਇਆ ਪਿਆ। ਇਹੋ ਜਿਹਾ ਜਥੇਦਾਰ ਨਹੀਂ ਚਾਹੀਦਾ, ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਚਾਹੀਦਾ। ਜਿਹੜਾ ਸ਼ਾਸਕ ਹੋਵੇ ਉਹ ਮਹਾਰਾਜਾ ਰਣਜੀਤ ਸਿੰਘ ਵਰਗਾ ਹੋਵੇ, ਜਿਹੜਾ ਪਹਿਲਾਂ ਹੀ ਹੱਥ ਬੰਨ੍ਹ ਲਏ, ਹੰਕਾਰ ਨਾ ਹੋਵੇ ਜਿਹਨੂੰ।
ਹੂੰ ਬਿਲਕੁਲ।
ਅੱਜ ਵਾਲੇ ਜਿਹੜੇ ਸ਼ਾਸਕ ਨੇ ਉਹ ਅਕਾਲ ਤਖਤ ਸਾਹਿਬ ਨੂੰ ਟਿੱਚ ਸਮਝਦੇ ਨੇ।
ਹੂੰ
ਇਸ ਕਰਕੇ ਜਿਹੜੀ ਸੰਗਤ ਆ ਸਾਰਾ ਕੁਝ ਦੇਖ ਰਹੀ ਆ। ਮਹਾਰਾਜ ਭਲੀ ਕਰੂਗਾ, ਇੱਕ ਦਿਨ ਖਾਲਸੇ ਦਾ ਰਾਜ ਜ਼ਰੂਰ ਆਉਣਾ ਹੀ ਆਉਣਾ ਗਾ, ਫਿਰ ਸਾਰੇ ਮਸਲੇ ਹੱਲ ਹੋ ਜਾਣਗੇ।
ਜੀ ਬਿਲਕੁਲ ਬਿਲਕੁਲ। ਤੇ ਬਾਬਾ ਜੀ, ਆਖਰੀ ਸਵਾਲ ਮੇਰਾ ਹਨਾ, ਜੇਕਰ ਹੁਣ ਘਟਨਾਵਾਂ ਇਹੋ ਜਿਹੀਆਂ ਬੇਅਦਬੀ ਕੋਈ ਕਰਦਾ ਆ ਤਾਂ ਸਿੱਖ ਜਥੇਬੰਦੀਆਂ ਵੱਲੋਂ ਹੁਣ ਕੀ ਅਜਿਹੇ ਫੈਸਲੇ ਲਏ ਜਾਣਗੇ ਸਿੱਧੇ ਤੌਰ ਤੇ? ਕਿਉਂਕਿ ਬੇਅਦਬੀ ਪਹਿਲਾਂ ਕਰ ਦਿੰਦੇ ਨੇ, ਉਸ ਤੋਂ ਬਾਅਦ ਮਾਫੀਆਂ ਮੰਗਦੇ ਨੇ ਜਾਂ ਉਹਨਾਂ ਨੂੰ ਕਹਿੰਦੇ ਇਹ ਮੈਂਟਲ ਆ। ਸਿੱਧੇ ਤੌਰ ਤੇ ਪੁੱਛਦਾ ਵੀ ਕੀ ਹੁਣ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਊਗੀ ਫਿਰ?
ਦੇਖੋ, ਜਿਹੜਾ ਕੇਰਾਂ ਬੇਅਦਬੀ ਕਰਦਾ ਉਹ ਸੋਚ ਸਮਝ ਕੇ ਕਰੇ, ਪੰਥ ਉਹਨੂੰ ਬਖਸ਼ੂਗਾ ਨਹੀਂ।
ਹੂੰ ਹੂੰ ਜੀ।
ਜਿਹੜੇ ਦੇਖੋ ਅਸੀਂ ਮਾਫੀ ਦੇ ਸਕਦੇ ਹਾਂ ਉਹਨੂੰ, ਗੁਰੂ ਨੇ ਵੱਲੋਂ ਮਾਫ ਨਹੀਂ ਹੁੰਦਾ, ਪੰਥ ਮਾਫੀ ਨਹੀਂ ਕਰ ਸਕਦਾ।
ਹੂੰ
ਜਿਹੜਾ ਉੱਥੇ ਬੈਠਾ ਉਹ ਮਾਫੀ ਦੇ ਸਕਦਾ।
ਹੂੰ ਜੀ।
ਕੋਈ ਵੀ ਆ, ਇਕੱਠੇ ਹੋ ਕੇ ਜਥੇਬੰਦੀਆਂ ਮਾਫ ਕਰ, ਗੁਰੂ ਨਹੀਂ ਮਾਫ ਕਰਦਾ ਹੁੰਦਾ। ਅਤੇ ਜਦੋਂ ਉਹਨੇ ਆਪਦੇ ਮੂੰਹ 'ਤੇ ਆਪ ਹੀ ਕਾਲਖ ਮਾਰ ਲਈ, ਆਪਦੀਆਂ ਜੜ੍ਹਾਂ ਆਪ ਹੀ ਵੱਢ ਲੈਂਦਾ, ਫਿਰ ਕੋਈ ਨਾ ਕੋਈ ਸਿੰਘ ਫਿਰ ਉਹਨੂੰ ਸੋਧਾ ਲਾ ਦਿੰਦਾ।
ਹੂੰ
ਅਤੇ ਫਿਰ ਉਹ ਇਸ ਕਰਕੇ ਜਿਹੜੇ ਇਹ ਲੋਕ ਨੇ ਇਹੋ ਜਿਹੀਆਂ ਘਟਨਾਵਾਂ ਕਰਦੇ ਨੇ, ਉਹ ਸੁਚੇਤ ਹੋਣ। ਜੇ ਭਾਈ ਫਿਰ ਤੁਸੀਂ ਕਹਿ ਦਿੰਦੇ ਹੋ ਇਹ ਕਮਲਾ ਸੀਗਾ ਜੀ, ਇਹਦੇ ਦਿਮਾਗ 'ਚ ਫਰਕ ਸੀਗਾ, ਇਹ ਮੈਂਟਲ ਆ, ਅਤੇ ਜਿਹੜਾ ਸੋਧਾ ਲਾ ਹੁਣ ਉਹ ਵੀ ਮੈਂਟਲੀ ਹੋਣਗੇ, ਉਹ ਵੀ ਮੈਂਟਲੀ ਹੋਣਗੇ।
ਹੂੰ ਬਿਲਕੁਲ।
ਗਾਹਾਂ ਨੂੰ ਇਹ ਸੋਚ ਸਮਝ ਲੈਣ, ਮੈਂਟਲ ਨੂੰ ਮੈਂਟਲੀ ਠੀਕ ਕਰਨਗੇ, ਹੋਰ ਕੋਈ ਇਹਨਾਂ ਦਾ ਹੱਲ ਹੈ ਨਹੀਂਗਾ, ਜਾਂ ਸਰਕਾਰਾਂ ਨੱਥ ਪਾ ਲੈਣ।
ਹੂੰ ਹੂੰ
ਇਸ ਕਰਕੇ ਸਭ ਨੂੰ ਚੇਤਾਵਨੀ ਆ, ਖਬਰਦਾਰ ਹੋ ਜਾਓ, ਪਹਿਰੇਦਾਰੀ ਰੱਖੋ ਗੁਰਦੁਆਰਿਆਂ 'ਚ। ਜੇ ਕਿਤੇ ਗੁਰੂ ਘਰ ਦੇ ਵਿੱਚ ਕੋਈ ਘਟਨਾ ਵਾਪਰਦੀ ਆ, ਉਹਦੀ ਜ਼ਿੰਮੇਦਾਰ ਪ੍ਰਬੰਧਕ ਕਮੇਟੀ ਹੋਊ, ਦੋਸ਼ੀ ਤਾਂ ਹੈਗਾ ਹੀ ਹੈਗਾ, ਅਤੇ ਉਹਦੀ ਪ੍ਰਬੰਧਕ ਕਮੇਟੀ ਹੋਊ, ਉਹਦੇ ਨਾਲ ਵੀ ਹਿਸਾਬ ਕਿਤਾਬ ਕੀਤਾ ਜਾਊਗਾ।
ਹੂੰ
ਹੁਣ ਇਹ ਸੁਚੇਤ ਹੋ ਜਾਣ ਸਾਰੇ।
ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਵੀ ਗੱਲ ਕਰੀਏ ਤਾਂ ਉਹ ਡੇਰਿਆਂ ਨੂੰ ਲੈ ਕੇ ਜਿਹੜੀ ਕਿ ਉਹਨਾਂ ਨੇ ਆਵਾਜ਼ ਚੁੱਕੀ ਆ, ਉਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਉਹਨਾਂ ਨੇ ਪੀਸੀ ਕੀਤੀ ਸੀ, ਪੀਸੀ ਦੇ ਵਿੱਚ ਉਹ ਰੋ ਪਏ, ਉਹ ਕਹਿ ਰਹੇ ਵੀ ਗੁਰੂ ਦੀ ਹਜ਼ੂਰੀ ਦੇ ਵਿੱਚ ਇਹ ਚੀਜ਼ਾਂ ਵੀ ਰੇਪ ਹੋਇਆ, ਸਿੱਧੇ ਤੌਰ ਤੇ ਉਹੀ ਗੱਲ ਕਹਿੰਦੇ ਨੇ। ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਫਿਰ?
ਦੇਖੋ, ਜੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਕਰ ਰਿਹਾ ਉਹ ਠੀਕ ਆ, ਅਸੀਂ ਉਹਦੇ ਨਾਲ ਸਹਿਮਤ ਹਾਂ, ਅਸੀਂ ਉਹਦੇ ਨਾਲ ਖੜ੍ਹੇ ਹਾਂ, ਪਹਿਲਾਂ ਵੀ ਖੜ੍ਹੇ ਸੀ, ਅੱਜ ਵੀ ਖੜ੍ਹੇ ਹਾਂ।
ਹੂੰ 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 ਜੀ
ਜਿਹੜਾ ਕੋਈ ਚੰਗੇ ਕੰਮ ਕਰੂ ਕੋਈ ਵੀ ਆ,
ਹੂੰ
ਅਸੀਂ ਉਹਦੇ ਨਾਲ ਹਰ ਟਾਈਮ ਖੜ੍ਹੇ ਹਾਂ। ਅਤੇ ਦੇਖੋ, ਗੁਰੂ ਘਰਾਂ ਦੇ ਵਿੱਚ ਇਹੋ ਜਿਹੇ ਮਸੰਦ ਜਿਹੜੇ ਉਹ ਕੱਢਣੇ ਚਾਹੀਦੇ ਨੇ। ਅਤੇ ਜਿਹੜੇ ਜਿਸ ਤਰ੍ਹਾਂ ਕੋਈ ਵੀ ਸੰਪਰਦਾ ਦਾ, ਕਿਸੇ ਵੀ ਸੰਪਰਦਾ ਦਾ ਹੋਵੇ, ਉਹ ਕਿਸੇ ਨਾਲ ਅਟੈਚ ਹੋਵੇ, ਪਹਿਲਾਂ ਤਾਂ ਉਹ ਸੰਪਰਦਾ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਉਹਨਾਂ 'ਤੇ।
ਜੀ।
ਅਤੇ ਫਿਰ ਜਿਹੜੀ ਸੰਗਤ ਆ ਉਹ ਜਿਹੜਾ ਹੈਗਾ ਉਹਦਾ ਵਿਰੋਧ ਕਰੇ। ਜਿਹੜੇ ਗੁਰੂ ਘਰ ਬਣਾ ਕੇ ਬੈਠੇ ਨੇ, ਡੇਰੇ ਬਣਾ ਕੇ ਬੈਠੇ ਨੇ, ਉੱਥੇ ਮਾੜੇ ਕੰਮ ਕਰਦੇ ਨੇ, ਉਹ ਆਲੇ ਦੁਆਲੇ ਸੰਗਤ ਸਾਰੇ ਨੂੰ ਵਿਰੋਧ ਕਰਨਾ ਚਾਹੀਦਾ ਜਿੱਥੇ ਮਾੜੇ ਕੰਮ ਹੁੰਦੇ ਨੇ। ਕਈ ਥਾਂ ਬਹੁਤ ਚੰਗੇ ਵੀ ਹੁੰਦੇ ਨੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਬਿਲਕੁਲ।
ਇਸ ਕਰਕੇ ਜਿਹੜਾ ਮਹਿਰੋਂ ਨੇ ਕੰਮ ਕੀਤਾ ਬਿਲਕੁਲ ਸਹੀ ਕੀਤਾ, ਅਸੀਂ ਉਹਦੇ ਨਾਲ ਖੜ੍ਹੇ ਹਾਂ ਅਤੇ ਪੂਰਾ ਸਾਥ ਦੇਵਾਂਗੇ।
ਬਿਲਕੁਲ ਬਾਬਾ ਜੀ, ਜਦੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਤਾਂ ਉਸ ਦੇ ਵਿੱਚ ਰੋਹ ਪੈਂਦੇ ਨੇ, ਕਿਉਂਕਿ ਉਹ ਸਿੱਧਾ ਕਹਿੰਦੇ ਨੇ ਵੀ ਮੇਰਾ ਕਿਸੇ ਨੇ ਸਾਥ ਨਹੀਂ ਦਿਆ, ਵੀ ਮੈਂ ਆਵਾਜ਼ ਚੁੱਕੀ ਆ, ਵੀ ਮੇਰਾ ਕੋਈ ਸਾਥ ਨਹੀਂ ਦੇ ਰਿਹਾ, ਜਿਸ ਤੋਂ ਬਾਅਦ ਲੋਕਾਂ ਨੇ ਸਾਥ ਦਿਆ ਉਹਨਾਂ ਦਾ ਪੂਰਾ। ਲੋਕ ਕਹਿੰਦੇ ਵੀ ਅਸੀਂ ਤੁਹਾਡੇ ਹੱਕ 'ਚ ਖੜ੍ਹਦੇ ਹਾਂ। ਇੱਕ ਪਾਸੇ ਬਾਬੇ ਦੇ ਵੀ, ਉਹ ਬਾਬੇ ਦੇ ਵੀ ਹੱਕ 'ਚ ਲੋਕ ਖੜ੍ਹੇ ਨੇ। ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਬਈ ਇਸ ਤੱਕ ਦਿੱਤਾ ਸਾਥ, ਜੇ ਹੁਣ ਗੁਣ ਮੰਨੂ ਹੀ ਨਹੀਂ ਮਹਿਰੋਂ, ਮਹਿਰੇ ਦੇ ਵਿੱਚ ਵੀ ਇਹ ਘਾਟ ਆ। ਸਾਡੀ ਵੀਡੀਓ ਚੱਲਦੀ ਆ ਉਹਦੇ ਪੇਜ, ਉਹਦੇ ਸਿੰਘਾਂ ਦੇ ਪੇਜ 'ਤੇ ਵੀ ਚੱਲ ਰਹੀ ਆ। ਅਤੇ ਉਹ ਤਾਂ ਹੋਰ ਦੂਜਿਆਂ ਨੂੰ ਵੱਡਿਆਂ ਨੂੰ ਮਤਲਬ ਵੀ ਫਲਾਣੇ ਮੇਰੇ ਸਾਥ ਦੇਣ, ਉਹਨਾਂ ਦੇ ਸਿੰਘ ਜਾਂਦੇ ਨੇ, ਉਹਨਾਂ ਦੇ ਵੱਡੇ ਵੱਡੇ ਨਾਂ ਲਿਖ ਕੇ ਪਾਏ ਜਾਂਦੇ ਨੇ ਵੀ ਫਲਾਣਾ ਜਥੇਬੰਦੀ ਦੇ ਆਪ ਹੀ ਆ ਗਏ ਜੀ, 4 ਸਿੰਘ ਭੇਜਤੇ। ਜੇ ਅਸੀਂ ਇੱਥੋਂ ਬੋਲੇ ਆ ਉਹਨਾਂ ਦੇ ਹੱਕ 'ਚ, ਜਦੋਂ ਉਹਨੇ ਜਗਰਾਉਂ ਇਕੱਠਾ ਮੈਂ ਛੋਟੇ ਭਰਾ ਨੂੰ ਭੇਜਿਆ, 10 ਸਿੰਘ ਭੇਜੇ, ਕਿਸੇ ਦਾ ਨਾਂ ਨਹੀਂ ਲਿਆ, ਧੰਨਵਾਦ ਨਹੀਂ ਕਰਿਆ। ਅਸੀਂ ਤਾਂ ਖੜਦੇ ਹਾਂ, ਅਸੀਂ ਖੂਨ ਡੋਲਦੇ ਹਾਂ, ਮਹਿਰੋਂ ਪਾਣੀ ਵੀ ਨਹੀਂ ਡੋਲਦਾ। ਇਹ ਕਿੱਧਰ ਜਾਂਦੀ ਗੱਲ ਆ?
ਬਿਲਕੁਲ।
ਅਤੇ ਅਸੀਂ ਇੱਥੇ ਮੋਰਚਾ ਕੱਢਿਆ ਹੋਇਆ, ਕਿਹਨੂੰ ਨਹੀਂ ਪਤਾ ਵੀ ਉੱਥੇ BABA RAJARAJ SINGH ਬੈਠਾ।
ਬਿਲਕੁਲ।
ਘੱਟ ਤੋਂ ਘੱਟ ਸੰਪਰਕ ਟੈਲੀਫੋਨ 'ਤੇ ਕਰਕੇ ਕਹਿਣਾ, ਕਿਉਂ ਕਹਿੰਦਾ ਮੇਰੇ ਜਥੇਬੰਦੀਆਂ ਸਾਥ ਨਹੀਂ, ਕਿਹੜਾ ਜਥੇ, ਸਾਰੀਆਂ ਜਥੇਬੰਦੀਆਂ ਸਾਥ ਦਿੰਦੀਆਂ ਨੇ। ਬਿਲਕੁਲ ਉਹ ਝੂਠ ਬੋਲਦਾ ਇਸ ਗੱਲ 'ਤੇ, ਮੈਂ ਉਹਦੇ ਸਾਹਮਣੇ ਵੀ ਕਹਿਣ ਨੂੰ ਤਿਆਰ ਹਾਂ। ਸਾਰਿਆਂ ਨੂੰ ਇੱਕ ਵੱਡੇ ਨਾਲ ਜਿਹੜੇ ਸਾਨੂੰ ਪਤਾ ਵੀ ਜਿਹੜੇ ਨਹੀਂ ਦੇ ਸਕਦੇ ਸਾਥ, ਉਹ ਤਾਂ ਉਹਨਾਂ ਨੂੰ ਕਹਿੰਦਾ ਮੇਰੇ ਧੱਕੇ ਨਾਲ ਮੇਰੇ ਨਾਲ ਆਓ। ਜਿਹੜੇ ਸਾਥ ਦਿੰਦੇ ਨੇ ਉਹਨਾਂ ਦਾ ਤਾਂ ਜ਼ਿਕਰ ਵੀ ਨਹੀਂ ਕਦੇ ਕਰਿਆ ਉਹਨੇ। ਉਹਨੇ ਪਹਿਲਾਂ ਪ੍ਰੋਡਿਊਸਰ ਜਿਹੜਾ ਕੁੱਟਿਆ ਉਹਦੇ ਉਦੋਂ ਵੀ ਅਸੀਂ ਉੱਥੇ ਮੋਰਚਾ ਲੱਗਿਆ ਹੋਇਆ ਸੀ, ਉਦੋਂ ਵੀ ਮੈਂ ਉਹਦੇ ਹੱਕ 'ਚ ਬੋਲਿਆ।
DXS ਜਿਹੜਾ, ਹਾਂ,
ਅਤੇ ਹੁਣ ਵੀ, ਹੁਣ ਮੈਂ ਉਹਦਾ ਵਿਰੋਧ ਨਹੀਂ ਕਰਦਾ, ਜੇ ਕੋਈ ਕਹੇ ਕਮੈਂਟ ਕਰਕੇ ਬਾਬਾ ਵਿਰੋਧ ਕਰੀ ਜਾਂਦਾ, ਨਹੀਂ, ਪਰ ਸ਼ਖਸ ਨੂੰ ਜਿਹੜਾ ਕੋਈ ਸਾਥ ਦਿੰਦਾ ਉਹਦਾ ਸਾਥ ਲੈਣਾ ਚਾਹੀਦਾ। ਉਹਦੇ ਵੱਲ ਜੇ ਕੋਈ ਇੱਕ ਕਦਮ ਚੱਲ ਕੇ ਜਾਂਦਾ, ਉਹਦੇ ਕਨੇ 10 ਕਦਮ ਤੁਰਨਾ ਚਾਹੀਦਾ ਵੀ ਹਾਂ ਸਾਡੇ ਨਾਲ ਖੜ੍ਹ ਗਏ ਆ। ਐਸਾ ਇਹ ਥੋੜ੍ਹਾ ਹੋਗਾ ਵੀ ਹੁਣ ਉਹਨਾਂ ਨੂੰ ਅਣਗੌਲਿਆ ਕਰ, ਜੇ ਫਿਰ ਜਿਹੜਾ ਕੋਈ ਸਾਥ ਦਿੰਦਾ ਉਹ ਪਿੱਛੇ ਹਟ ਜਾਂਦਾ ਹੁੰਦਾ।
ਬਿਲਕੁਲ।
ਅਸੀਂ ਸਾਰਾ ਕੁਝ ਦੇਖਿਆ, ਅਸੀਂ ਇਹ ਮੋਰਚਿਆਂ 'ਚ ਹੀ ਰਹਿੰਦੇ ਹਾਂ। ਅਤੇ ਢਾਡੀ ਜਸਵੀਰ ਸਿੰਘ ਮਾਨ ਨੇ, ਉਹਨਾਂ ਨੇ ਵੀ ਠੋਕ ਕੇ ਉਹਨਾਂ ਨਾਲ ਬੋਲਿਆ, ਕੱਲ੍ਹ ਵੀ ਇਕੱਠ ਕਰਿਆ ਸੀ, ਪਰ ਉਹ ਸ਼ਖਸ ਨੇ ਉਹਨਾਂ ਦਾ ਕਦੇ ਉੱਥੇ ਵੀ ਨਾਂ ਲਿਆ ਨਹੀਂ ਹੈਗਾ। ਇਹ ਤਾਂ ਹੁਣ ਉਹਨਾਂ ਦੂਜਿਆਂ ਦਾ ਨਾਂ ਲੈਣਾ, ਹਾਈ ਜਿਹੜੇ ਵੱਡੇ, ਫਿਰ ਉੱਥੇ ਉਹ ਇਹਨਾਂ ਨੂੰ ਚੰਗਾ ਵੀ ਨਹੀਂ ਸਮਝਦੇ।
ਇਸ ਕਰਕੇ ਸਾਨੂੰ ਹਰ ਇੱਕ ਨੂੰ ਇੱਕ ਰੱਸੇ ਨਹੀਂ ਵੱਟਣਾ ਚਾਹੀਦਾ।
ਬਿਲਕੁਲ।
ਜੇ ਇੱਥੇ ਮੇਰੇ ਕੋਲੇ ਤੁਸੀਂ ਆਏ ਹੋ, ਹੋਰ ਆਇਆ, ਮੈਂ ਸਾਰਿਆਂ ਨੂੰ ਕਹਿੰਦਾ ਵੀ ਜੀਓ ਆਇਆਂ ਨੂੰ, ਸਾਡਾ ਸਾਥ ਦਿੰਦੇ ਹੋ।
ਬਿਲਕੁਲ।
ਕੱਲੇ ਕੱਲੇ ਉਹ ਕੱਲੇ ਕੱਲੇ ਬੱਚੇ ਦਾ ਮੈਂ ਧੰਨਵਾਦ ਕਰਦਾ ਜਿਹੜਾ ਸਾਡੀ ਪੋਸਟ ਵੀ ਦੇਖਦਾ ਜਾਂ ਪਾਉਂਦਾ ਵੀ ਹੱਕ ਦੇ ਵਿੱਚ ਵੀ ਕਮੈਂਟ ਵੀ ਕਰਦਾ ਸੀ, ਉਹਦਾ ਧੰਨਵਾਦ ਆ।
ਜੀ। ਹੂੰ। ਹੂੰ।
ਜਿਹੜੇ ਸਾਡੇ ਕੋਲ ਚੱਲ ਕੇ ਆਉਂਦੇ, ਅਸੀਂ ਹਰੇਕ ਦਾ ਰਿਣੀ ਆ, ਧੰਨਵਾਦ ਕਰਦੇ ਹਾਂ। ਇਹ ਥੋੜ੍ਹਾ ਵੀ ਅਸੀਂ ਕਹਿਣਾ ਵੀ ਸਾਡਾ ਕੋਈ ਸਾਥ ਨਹੀਂ ਦਿੰਦਾ, ਬਿਲਕੁਲ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਚੰਗੀਆਂ ਨਹੀਂ ਲੱਗਦੀਆਂ ਮੁਖੀ ਬੰਦੇ ਨੂੰ ਕਰਨੀਆਂ। ਅਤੇ ਗੱਲ ਉਹ ਨਹੀਂ ਕਰਦੇ ਨਾਮ ਤੋਲ ਕੇ, ਜਿਹੜੇ ਸਾਥ ਦਿੰਦੇ ਨੇ ਉਹਨਾਂ ਦਾ ਡਟ ਕੇ ਸਾਥ ਲਵੇ।
ਹੂੰ। ਬਿਲਕੁਲ।
ਅਸੀਂ ਭੱਜਦੇ ਨਹੀਂ ਮਹਿਰਿਓਂ ਤੋਂ, ਪਹਿਲਾਂ ਵੀ ਅਸੀਂ ਇਹਦੇ ਖੜ੍ਹੇ ਸੀ, ਹੁਣ ਵੀ ਖੜ੍ਹੇ ਹਾਂ।
ਹੂੰ।
ਅਤੇ ਜਦੋਂ ਪਹਿਲਾਂ ਮੈਨੂੰ ਇਹ ਦੱਸੋ, ਤਾਂ ਘਰ ਦੇ ਵਿੱਚ ਵਿਆਹ ਹੋਵੇ ਨਾ ਜਾਂ ਕੋਈ ਕਾਰਜ ਹੋਵੇ ਅਤੇ ਘਰ ਦੇ ਵੀ ਉਹ ਆਉਂਦੇ ਨਹੀਂ ਹੈਗੇ।
ਹੂੰ। ਹੂੰ।
ਜੇ ਵੱਡੇ ਭਰਾ ਦਾ ਛੋਟੇ ਦਾ ਵਿਆਹ ਹੈਗਾ ਨਾ, ਜਿਹੜਾ ਵੱਡਾ ਜੇ ਅੱਡ ਹੋਇਆ ਹੋਵੇ, ਉਹ ਵੀ ਜਿੰਨਾ ਚਿਰ ਉਹਨੂੰ ਮਨਾਉਣ ਨਹੀਂ ਜਾਂਦੇ, ਚਾਰ ਰਿਸ਼ਤੇਦਾਰ ਭੂਆ ਫੁੱਫੜ ਨੂੰ ਜਿੰਨਾ ਚਿਰ ਕਹਿਣ ਨਹੀਂ ਜਾਂਦੇ, ਉਹ ਵੀ ਆਉਂਦੇ ਨਹੀਂ ਹੈਗੇ।
ਹੂੰ। ਹੂੰ।
ਇਹ ਭਾਈ ਗੁਰੂ ਦਾ ਕਾਰਜ ਆ, ਅਸੀਂ ਬਿਨ ਬੁਲਾਏ ਅਸੀਂ ਸਾਨੂੰ ਕੋਈ ਹੈਂਕੜ ਨਹੀਂ।
ਜੀ।
ਕੋਈ ਵੀ ਜਿੱਥੇ ਵੀ ਕੋਈ ਚੰਗਾ ਕੰਮ ਕਰਦਾ, ਕੋਈ ਵੀ ਹੋਵੇ, ਚਾਹੇ ਅਸੀਂ ਜਾਣਦੇ ਹਾਂ ਉਹਨੂੰ ਚਾਹੇ ਨਹੀਂ ਜਾਣਦੇ, ਕੋਈ ਨੌਜਵਾਨ ਆ, ਅਸੀਂ ਉਹਦੇ ਨਾਲ ਖੜ੍ਹੇ ਹਾਂ ਹਰ ਟਾਈਮ, ਅਸੀਂ ਨਹੀਂ ਭੱਜਦੇ।
ਹੂੰ।
ਘੱਟ ਤੋਂ ਘੱਟ ਸਾਡੇ ਨਾਲ ਗੱਲ ਤਾਂ ਕੋਈ ਕਰੇ, ਹੈਂ।
ਬਿਲਕੁਲ, ਗੱਲ ਕਰਨੀ ਬਣਦੀ ਆ। ਹੂੰ।
ਇਹ ਥੋੜ੍ਹਾ ਵੀ ਗੱਲ ਤਾਂ ਕੋਈ ਕਰਨੀ ਨਹੀਂ।
ਹੂੰ।
ਇਸ ਕਰਕੇ ਜਿਹੜਾ ਕੋਈ ਸਾਥ ਦਿੰਦਾ ਉਹਦਾ ਸਾਥ ਜ਼ਰੂਰ ਲਿਓ ਅਤੇ ਧੰਨਵਾਦ ਵੀ ਅਗਲੇ ਦਾ ਕਰਨਾ ਚਾਹੀਦਾ, ਕੋਈ ਵੀ ਆ ਚਾਹੇ ਸ਼ਖਸ।
ਹੂੰ। ਬਿਲਕੁਲ।
ਇਹ ਤਾਂ ਮੈਂ ਹੁਣ ਇਹ ਲੋਕ ਕਹਿਣਗੇ ਜੱਟ ਕਮੈਂਟ ਕਰਕੇ ਹੁਣ ਬਾਬਾ ਐਂ ਕਹਿੰਦਾ, ਨਹੀਂ ਅਸੀਂ ਕਿਸੇ ਦੀ ਵਿਰੋਧਤਾ ਨਹੀਂ ਭਾਈ ਕਰਦੇ, ਅਸੀਂ ਹਮੇਸ਼ਾ ਮਹਿਰੋਂ ਦੇ ਨਾਲ ਖੜ੍ਹੇ ਹਾਂ।
ਹੂੰ।
ਪਰ ਉਸ ਨੂੰ ਵੀ ਇਹ ਗੱਲਾਂ ਦਾ ਗੌਰ ਕਰਨਾ ਚਾਹੀਦੀਆਂ ਨੇ ਵੀ ਸਾਡੇ ਨਾਲ ਕਿਹੜਾ ਤੁਰਦਾ।
ਜੀ।
ਊਈਂ ਫਿਰ ਰੋਣ ਲੱਗ ਜਾਣਾ ਵੀ ਅਸੀਂ ਤਾਂ ਸਾਡਾ ਕੋਈ ਸਾਥ। ਤੇ ਉਦੋਂ ਪਹਿਲਾਂ ਦੀਆਂ ਮੇਰੀਆਂ ਵੀਡੀਓ ਕੱਢ ਕੇ ਦੇਖ ਲਓ, ਘੱਟ ਤੋਂ ਘੱਟ ਜ਼ਿਕਰ ਤਾਂ ਕਰ ਸਕਦਾ ਵੀ ਫਲਾਨੀ ਜਥੇਬੰਦੀ ਨੇ ਸਾਡਾ ਸਾਥ ਦਿੱਤਾ, ਜਸਵੀਰ ਸਿੰਘ ਮਾਨ ਢਾਡੀ ਸਾਹਿਬ ਨੇ ਸਾਡਾ ਸਾਥ ਦਿੱਤਾ।
ਹੂੰ। ਹੂੰ। ਹੂੰ।
ਝੂਠ ਤਾਂ ਨਾ ਬੋਲੇ, ਸੱਚ ਦਾ ਪੁਜਾਰੀ ਹੋਣਾ ਚਾਹੀਦਾ ਜੇ ਲੜਨਾ, ਜੇ ਹਿੱਕ ਡਾਹ ਕੇ ਮੂਹਰੇ ਤੁਰਨਾ।
ਬਿਲਕੁਲ। ਹੂੰ।
ਨਹੀਂ ਤਾਂ ਜਿਹੜਾ ਜੇ ਅਸੀਂ ਮਨ ਦੇ ਵਿੱਚ ਚੋਰ ਰੱਖਾਂਗੇ ਫਿਰ ਕਿਤੇ ਨਾ ਕਿਤੇ ਡਿੱਗਾਂਗੇ, ਅਸੀਂ ਧੋਖਾ ਖਾਵਾਂਗੇ।
ਹੂੰ।
ਜਿਹੜਾ ਇਹ ਗੱਲਾਂ ਦੇ ਵਿੱਚ ਜਿਹੜਾ ਪਾਸ ਹੋ ਗਿਆ ਉਹ ਨਿਕਲ ਗਿਆ, ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋਊ ਉਹੀ ਹੋ ਸਕਦਾ।
ਹੂੰ। ਬਿਲਕੁਲ।
ਬਹੁਤ ਸਾਰੇ ਪੋਸਟਾਂ ਪਾਉਂਦੇ ਨੇ, ਉਹਨਾਂ ਕਈ ਲਿਖੀ ਜਾਂਦੇ ਨੇ ਫਲਾਨੇ ਨਹੀਂ ਸਾਥ ਦਿੱਤਾ ਜੀ, ਖਾਨੀ ਕਾਣੇ ਨੇ।
ਹੂੰ।
ਜਿਹੜਾ ਕਾਣਾ ਹੋਊ ਉਹ ਨਾ ਦੇਵੇ ਸਾਥ।
ਬਿਲਕੁਲ।
ਜਿਹੜੇ ਸੱਚੇ ਸੁੱਚੇ ਸਿੰਘ ਜਿਹੜੇ ਸਾਥ ਦਿੰਦੇ ਨੇ, ਤੁਸੀਂ ਉਹਨਾਂ ਨੂੰ ਤਾਂ ਇੱਕ ਰੱਸੇ ਵੱਟੀ ਜਾਓ।
ਹੂੰ।
ਘੱਟ ਤੋਂ ਘੱਟ ਲਿਖ ਕੇ ਤਾਂ ਪਾਉਣਾ ਚਾਹੀਦਾ ਸਾਰੇ ਵੀ ਫਲਾਣੇ ਫਲਾਣੇ ਜਥੇਬੰਦੀ ਨੇ ਸਾਥ ਦਿੱਤਾ ਜਾ ਰਹੇ।
ਹੂੰ।
ਹੁਣ ਅਸੀਂ ਬੋਲਦੇ ਹਾਂ ਇੱਥੇ ਜੇ ਕੋਈ ਆਉਂਦੇ ਫਲਾਨਾ ਜਾਂ ਇੱਥੇ ਮੋਰਚੇ ਦੇ ਵਿੱਚ ਆਇਆ, ਇੱਥੇ ਕਿਸਾਨ ਜਥੇਬੰਦੀ ਆਈ ਹੈ, ਇੱਥੇ ਪੰਥਕ ਜਥੇਬੰਦੀ ਆਈ ਹੈ, ਇੱਥੇ ਮਜ਼ਦੂਰ ਜਥੇਬੰਦੀ ਆਈ ਹੈ, ਇੱਥੇ ਨਰੇਗਾ ਫਰੰਟ ਵਾਲੇ ਆਏ ਨੇ, ਅਸੀਂ ਸਾਰਿਆਂ ਦਾ ਬੋਲਦੇ ਹਾਂ ਇੱਥੇ।
ਬਿਲਕੁਲ, ਬਿਲਕੁਲ। ਹੂੰ। ਹੂੰ। ਬਿਲਕੁਲ ਬੋਲਦੇ ਤੁਸੀਂ। ਹੂੰ।
ਹੈਂ, ਇਹਦਾ ਕੀ ਮਤਲਬ ਵੀ ਇੱਥੇ ਤਾਂ ਕੋਈ ਆਇਆ ਨਹੀਂ, ਅਸੀਂ ਵੀ ਬੈਠੇ ਹਾਂ, ਇਹ ਆਪਦੇ ਗੋਗੇ ਗਾਈ ਜਾਈਏ।
ਹੂੰ। ਹੂੰ।
ਇਸ ਕਰਕੇ ਸਾਰਿਆਂ ਦਾ ਸਾਥ ਲਓ, ਜਿਹੜੇ ਸਾਥ ਦਿੰਦੇ ਨੇ ਉਹਨਾਂ ਦੀ ਕਦਰ ਕਰੋ।
ਬਿਲਕੁਲ।
ਅਗਲੇ ਨੂੰ ਹੌਸਲਾ ਹੋ ਜਾਂਦਾ ਵੀ ਹਾਂ ਯਾਰ ਸਾਡੇ ਨਾਲ ਖੜ੍ਹੇ ਆ, ਸਾਡਾ ਜੇ ਅਸੀਂ ਖੂਨ ਡੋਲਦੇ ਹਾਂ, ਪਾਣੀ ਤਾਂ ਬੰਦਾ ਡੋਲੇ ਘੱਟ ਤੋਂ ਘੱਟ।
ਹੂੰ ਬਿਲਕੁਲ ਬਿਲਕੁਲ।
ਇਸ ਕਰਕੇ ਅਸੀਂ ਸਾਰੇ ਚੰਗੇ ਕੰਮ ਕਰਨ ਵਾਲਿਆਂ ਦਾ ਮਹਿਰੋਂ ਦੇ ਨਾਲ ਕੱਲ੍ਹ ਵੀ ਖੜ੍ਹੇ ਸੀ, ਅੱਜ ਵੀ ਅਸੀਂ ਖੜ੍ਹੇ ਹਾਂ।
ਹੂੰ ਬਿਲਕੁਲ।
ਆਵਾਜ਼ ਤਾਂ ਮਾਰੇ ਉਹ ਤਿਆਰ ਆ, ਉੱਥੇ ਵੀ ਜਗਰਾਉਂ ਵੀ ਭੇਜੇ ਨੇ ਸਿੰਘ, ਪਰ ਉਹਨੇ ਕਦਰ ਨਹੀਂ ਪਾਈ ਹੈਗੀ।
ਹੂੰ
ਨਾਂ ਤੱਕ ਨਹੀਂ ਲਿਆ ਜਥੇਬੰਦੀ ਦਾ ਵੀ ਆ ਸਿੰਘਾਂ ਨੇ ਭੇਜਿਆ। ਉੱਥੇ ਦੋ ਸਿੰਘ ਕੱਲ੍ਹ ਪਰਸੋਂ ਇਕੱਠ ਕਰਿਆ ਸੀ ਬਿਆਸ, ਦੋ ਸਿੰਘ ਉਹਨਾਂ ਜਥੇਬੰਦੀ ਉਹਨਾਂ ਦਾ ਫਿਰ ਉਹਨਾਂ ਦੇ ਮੁਖੀਆਂ ਨੂੰ ਬੋਲ ਬੋਲ ਪਾਉਂਦੇ ਨੇ ਵੀ ਆ ਉਹ ਤਾਂ ਆ ਗਏ, ਆਪ ਹੀ ਆ ਗਏ।
ਹੂੰ ਹੂੰ ਹੂੰ
ਦੇਖੋ ਇਹ ਮਨ ਦੇ ਵਿੱਚ ਜਿਹੜਾ ਸਾਥ ਦਿੰਦਾ ਉਹਦੇ ਹੁੰਦਾ ਹੀ ਆ ਗਿਲਾ ਵੀ ਯਾਰ ਇਹ ਕਦਰ ਹੀ ਨਹੀਂ ਕਰਦਾ ਬੰਦਾ।
ਹੂੰ ਕਦਰ ਜ਼ਰੂਰੀ ਹੈ ਇੱਕ ਤਰ੍ਹਾਂ ਦੀ, ਕਿਉਂਕਿ ਆਸ ਹੁੰਦੀ ਹੈ ਇੱਕ।
ਠੀਕ ਆ ਨਾ, ਠੀਕ ਆ ਨਾ। ਅਸੀਂ ਜਿਹੜਾ ਦੇਖੋ, ਅਸੀਂ ਨਾ ਤਾਂ ਅਸੀਂ ਕਾਨੂੰਨ ਕਦੇ ਹੱਥ 'ਚ ਲਿਆ, ਨਾ ਅਸੀਂ ਕਾਨੂੰਨ ਤੋਂ ਬਾਹਰ ਚੱਲੇ ਹਾਂ।
ਹੂੰ ਬਿਲਕੁਲ।
ਦਾਇਰੇ ਦੇ ਵਿੱਚ ਰਹਿ ਕੇ, ਗੁਰਮਤਿ ਦੇ ਦਾਇਰੇ ਦੇ ਵਿੱਚ ਰਹਿ ਕੇ, ਜਿਹੜਾ ਸਾਡਾ ਕਾਨੂੰਨ ਆ ਇੱਥੋਂ ਦਾ ਸਟੇਟ ਦਾ, ਉਹਦੇ ਦਾਇਰੇ ਦੇ ਵਿੱਚ ਰਹਿ ਕੇ ਅਤੇ ਅਸੀਂ ਕੰਮ ਕਰਨੇ ਨੇ।
ਹੂੰ ਹੂੰ
ਅਸੀਂ ਬਹੁਤ ਨੌਜਵਾਨ ਮਰਵਾ ਲਏ ਹੁਣ ਤੱਕ, ਸਾਡੇ ਬਹੁਤ ਨੌਜਵਾਨ ਨੁਕਸਾਨ ਹੋਇਆ ਗਾ।
ਜੀ ਜੀ।
ਅਸੀਂ ਹੁਣ ਇਹ ਨਹੀਂ ਚਾਹੁੰਦੇ ਹੈਗੇ ਵੀ ਕਿਸੇ ਧੀ ਪੁੱਤ ਦਾ ਨੁਕਸਾਨ ਹੋਵੇ।
ਹੂੰ
ਜਿਹੜੇ ਪਖੰਡੀ ਨੇ ਗੁਰੂ ਘਰਾਂ ਦੇ ਵਿੱਚ ਬੈਠ ਕੇ ਬੇਅਦਬੀਆਂ ਕਰਦੇ ਨੇ, ਗੱਦੀਆਂ ਲਾਉਂਦੇ ਨੇ, ਜਾਂ ਇਸ ਬੱਚੀਆਂ ਦਾ ਛੇੜਖਾਨੀ ਕਰਦੇ, ਰੇਪ ਵਗੈਰਾ, ਉਹ ਸੁਚੇਤ ਹੋ ਜਾਣ, ਉਹ ਬਖਸ਼ੇ ਨਹੀਂ ਜਾਣਗੇ।
ਹੂੰ ਹੂੰ
ਜਿਹੜੇ ਕੋਈ ਪੁਲਿਸ ਪ੍ਰਸ਼ਾਸਨ ਜਾਂ ਤਕੜੇ ਬੰਦੇ ਸਰਕਾਰਾਂ ਉਹਨਾਂ ਦਾ ਸਾਥ ਦਿੰਦੀਆਂ ਨੇ, ਉਹ ਵੀ ਆਪਦੇ ਆਪ ਨੂੰ ਵਿਚਾਰ ਲੈਣ, ਕਿਉਂਕਿ ਜਿਹੜੀ ਇਹ ਚੀਜ਼ ਆ ਨਾ, ਕੁਰਸੀ ਆ, ਇਹ ਥੋੜ੍ਹੇ ਦਿਨਾਂ ਦੀ ਹੁੰਦੀ ਆ, 5 ਸਾਲ ਤੱਕ ਹੋ ਸਕਦੀ ਆ।
ਬਿਲਕੁਲ। ਹੂੰ
ਉਦੋਂ ਬਾਅਦ ਜਿਹੜੇ ਲੋਕ ਨੇ, ਜੇ ਉਹ ਰਾਜਾ ਬਣਾ ਸਕਦੇ ਨੇ ਵੋਟ ਪਾ ਕੇ, ਤਾਂ ਉਹ ਲਾਹ ਵੀ ਵੋਟ ਦੇ ਨਾਲ ਸਕਦੇ ਨੇ। ਇੱਥੇ ਸੜਕਾਂ ਦੇ ਤੁਰੇ ਤੁਸੀਂ ਦੇਖ ਸਕਦੇ ਹੋ, ਅੱਜ ਸਾਰਿਆਂ ਤੁਸੀਂ ਹਾਲ ਦੇਖ ਲਿਆ ਕਿਵੇਂ ਅੱਜ ਉਹ ਤਰਲੋ ਮੱਸੀ ਹੋਏ ਫਿਰਦੇ ਨੇ ਵੀ ਕੁਰਸੀ 'ਤੇ ਬੈਠਣ ਨੂੰ।
ਬਿਲਕੁਲ। ਹੂੰ
ਜਿਨ੍ਹਾਂ ਨੇ ਰਾਜ ਭਾਗ ਮਾਰੇ, ਜਿਨ੍ਹਾਂ ਨੇ ਮਨ ਮਰਜ਼ੀਆਂ ਕੀਤੀਆਂ, ਜਿਨ੍ਹਾਂ ਨੇ ਢੋਲੇ ਦੀਆਂ ਲਾਈਆਂ, ਅੱਜ ਉਹ ਕੁਰਸੀ ਦੀ ਖਾਤਰ ਤੜਫਦੇ ਫਿਰਦੇ ਨੇ ਵੀ ਸਾਨੂੰ ਕਾਬਜ਼ ਹੋ ਜਾਂਗੇ, ਪਰ ਗੁਰੂ ਦੀ ਉਹਨਾਂ ਨੂੰ ਐਸੀ ਮਾਰ ਪਈ ਆ, ਉਹ ਨਹੀਂ ਕਾਬਜ਼ ਹੋ ਸਕਦੇ।
ਹੂੰ ਹੂੰ ਬਿਲਕੁਲ ਬਿਲਕੁਲ।
ਇਹ ਪੰਥ ਆ ਖਾਲਸਾ, ਇਹ ਕਿਸੇ ਨੂੰ ਬਖਸ਼ਦਾ ਨਹੀਂ, ਲਿਹਾਜ਼ ਨਹੀਂ ਕਰਦਾ।
ਜੀ
ਸਮਾਂ ਸਮੇਂ ਦੇ ਨਾਲ ਤੁਰੋ, ਸੱਚ ਦੇ ਪਹਿਰਾ ਦਿਓ।
ਜੀ।
ਜੇ ਤੂੰ ਮੇਰਾ ਹੋ ਰਹੇ ਸਭ ਜਗ ਤੇਰਾ ਹੋਏ, ਨਾਹੀ ਹਮ ਸਗਲ ਸੰਗ ਹਮ ਕੋ ਬਣਿਆਈ, ਨਾ ਹੀ ਕੋ ਬੇਗਾਨਾ, ਨਾ ਕੋ ਬੈਰੀ ਨਾ ਹੀ ਬੇਗਾਨਾ।
ਹੂੰ ਹੂੰ
ਸਾਡਾ ਕਿਸੇ ਨਾਲ ਵੈਰ ਨਹੀਂ,
ਜੀ।
ਅਸੀਂ ਸੱਚ ਦੇ ਪੁਜਾਰੀ ਹਾਂ, ਸੱਚ ਦੇ ਪਹਿਰਾ ਰਹਿਣ ਦੇਣਾ, ਗੁਰੂ ਦੀ ਮਰਜ਼ਾਦਾ ਦੇ ਵਿੱਚ ਰਹਿਣਾ,
ਜੀ।
ਜਿਹੜੀ ਇੱਥੋਂ ਦਾ ਕਾਨੂੰਨ ਆ ਉਹਦੇ ਦਾਇਰੇ ਵਿੱਚ ਰਹਾਂਗੇ।
ਹੂੰ
ਗੈਰ ਕਾਨੂੰਨੀ ਕੋਈ ਕੰਮ ਨਹੀਂ ਕਰਦੇ, ਸੱਚ ਦਾ ਬੋਲਬਾਲਾ ਕਰਨਾ। ਸੱਚ ਤਾਂ ਹਮੇਸ਼ਾ ਅਸੀਂ ਬੋਲਦੇ ਰਹਾਂਗੇ, ਚਾਹੇ ਸਾਨੂੰ ਕੋਈ ਗੋਲੀ ਅੱਜ ਮਾਰ ਜੇ, ਚਾਹੇ ਕੱਲ੍ਹ ਮਾਰ ਜੇ। ਅਸੀਂ ਬੈਠੇ ਹਾਂ ਡਟੇ ਗੁਰੂ ਦੇ ਭੈ ਦੇ ਵਿੱਚ ਹਾਂ। ਬਸ ਗੁਰੂ ਕਿਰਪਾ ਰੱਖੇ ਕਿ ਜਿੰਨਾ ਚਿਰ ਇਹ ਸਵਾਸ ਨੇ ਪੰਥ ਦੇ ਲੇਖੇ ਵਿੱਚ ਲੱਗ ਜਾਣ, ਗੁਰੂ ਸਾਹਿਬ ਇਸੇ ਤਰ੍ਹਾਂ ਇਹ ਸੇਵਾਵਾਂ ਲੈਂਦੇ ਰਹਿਣ। ਇਹੀ ਅਰਦਾਸ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਤੇ ਸੰਗਤ ਵੀ ਇਹੀ ਅਰਦਾਸ ਕਰੇ ਕਿ ਜਿੰਨਾ ਚਿਰ ਇਹ ਜ਼ਿੰਦਗੀ ਆ ਪੰਥ ਦੇ ਲੇਖੇ ਵਿੱਚ ਲਾਉਣੀ ਆ, ਲੱਗ ਜਾਵੇ ਤੇ ਸੰਗਤ ਇਸ ਮੋਰਚੇ ਦਾ ਸਾਥ ਦੇਵੇ। ਓਨਾ ਚਿਰ ਨਹੀਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੋਰਚਾ ਚੱਲਿਆ ਜਿੰਨਾ ਚਿਰ ਇਕੱਲੇ ਇਕੱਲੇ ਸਿੰਘ ਨੂੰ ਰਿਹਾ ਨਹੀਂ ਕਰਾ ਲੈਂਦੇ, ਸਾਰੇ ਜਿਹੜੇ ਸਾਡੇ ਮੁੱਦੇ ਨੇ ਉਹ ਹੱਲ ਨਹੀਂ ਕਰਾਉਂਦੇ, ਓਨਾ ਚਿਰ ਇੱਥੇ ਬੈਠਾਂਗੇ, ਡਟ ਕੇ ਬੈਠੇ ਹਾਂ। 1.75 ਸਾਲ ਹੋ ਗਏ, ਹੋਰ ਵੀ ਜਿੰਨਾ ਸਮਾਂ ਲੱਗਦਾ ਵਾ ਲੱਗ ਜਾਣ ਦੇ, ਕੋਈ ਗੱਲ ਨਹੀਂ। ਜਿਹੜੇ ਸਾਡੇ ਬੰਦੀ ਸਿੰਘ ਨੇ ਉਹਨਾਂ ਨੂੰ 30 30 32 32 ਸਾਲ ਹੋ ਗਏ, 35 35 ਸਾਲ ਹੋ ਗਏ, ਉਹ ਵੀ ਬੈਠੇ ਹੀ ਨੇ।
ਬਿਲਕੁਲ।
ਕੋਈ ਗੱਲ ਨਹੀਂ, ਗੁਰੂ ਦੀ ਰਜ਼ਾ ਦੇ ਵਿੱਚ, ਚੜ੍ਹਦੀ ਕਲਾ ਦੇ ਵਿੱਚ, ਗੁਰੂ ਕਿਰਪਾ ਕਰੇ ਸਭ ਉੱਤੇ।
ਠੀਕ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਾਡੇ ਨਾਲ BABA RAJARAJ SINGH ਜੀ। ਸਿੱਧੇ ਤੌਰ ਤੇ ਜਿਹੜਾ ਕਿ ਇਹ ਕਿਹਾ ਇਹਨਾਂ ਨੇ ਕਿ ਜਿਹੜਾ ਹੁਣ ਬੇਅਦਬੀ ਕਰੂੰਗਾ ਉਹਨਾਂ ਦਾ ਸਿੱਖ ਸਿੱਧੇ ਤੌਰ ਤੇ ਸੌਦਾ ਲਾਉਣਗੇ। ਜੇਕਰ ਬਾਅਦ ਦੇ ਵਿੱਚ ਗੱਲਾਂ ਕਹੀ ਜਾਂਦੀਆਂ ਕਿ ਉਹ ਮੈਂਟਲ ਹੈ ਜਾਂ ਉਹਦਾ ਦਿਮਾਗ ਠੀਕ ਨਹੀਂ ਹੈਗਾ, ਤਾਂ ਇਹ ਗੱਲਾਂ ਨਹੀਂ ਮੰਨੀਆਂ ਜਾਣਗੀਆਂ, ਸਿੱਧੇ ਤੌਰ ਤੇ ਉਹਦਾ ਸੌਦਾ ਜਿਹੜਾ ਕਿ ਲਗਾਇਆ ਜਾਵੇਗਾ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ।